ਲੈ ਕਿਤੇ ਪੇਕੇ ਤਾਂ ਮੇਰੇ ਆਈਂ ਵੀ ਨੀ ਕਿਤੇ ਯਾਦ ਕਰਿਆ ਵੀ ਲੈ ਭੂਆ ਕੋਲੇ ਜਾ ਆਈਏ, ਕਿਤੇ ਜਮਾ ਘਰ ਹੀ ਨਹੀਂ ਜਾ ਕੇ ਦੇਖਿਆ, ਕਿਤੇ ਘਰ ਦਾ ਬਾਹਰ ਵੀ ਨਹੀਂ ਦੇਖਿਆ ਵੀ ਭੂਆ ਤਾਂ ਮਰਦੀ ਆ ਕਿ ਜਿਉਂਦੀ ਆ। ਹੁਣ ਮੈਂ ਵੀ ਜਮਾ ਨਹੀਂ ਜਾਂਦੀ ਇਹਨਾਂ ਦੇ ਘਰੇ, ਇਹਨਾਂ ਦਾ ਬਾਹਰ ਛੱਡ ਕੇ ਘਰ ਛੱਡ ਕੇ ਗਾਹਾਂ ਲੰਘੂ। ਕਿਹੜੇ ਮੈਨੂੰ ਫੋਨ ਲਾਈ ਜਾਂਦੇ ਨੇ ਬਾਹਣ ਨੂੰ ਤੇ ਤੜਕੇ ਦੇ ਜਾ ਕੇ ਆਏ ਨੇ ਵਿਚਾਰੇ, ਸਿੱਧੀ ਉਹਨਾਂ ਦੇ ਘਰ ਹੀ ਜਾਊਂ, ਮੈਂ ਤਾਂ ਜਮਾ ਨਹੀਂ ਜਾਂਦੀ। ਫੇਰ ਇਹਨਾਂ ਨੂੰ ਸੇਕ ਲੱਗੂਗਾ ਵੀ ਭੂਆ ਆਪਣਾ ਬਾਹਰ ਛੱਡ ਕੇ ਵਗ ਗਈ ਤੇ ਘਰ ਛੱਡ ਕੇ ਵਗ ਗਈ। ਭੂਆ ਨੂੰ ਤਾਂ ਇਹਨਾਂ ਨੂੰ ਤਾਂ ਆਇਆ ਵੀ ਭੂਆ ਤਾਂ ਨਰਮ ਹੈ, ਭੂਆ ਕਿਹੜਾ ਬੋਲਦੀ ਹੈਗੀ, ਐਡੀ ਭੂਆ ਕੋਈ ਭੋਲੀ ਭਾਲੀ ਨਹੀਂ ਕਿੱਡੀ ਤੁਸੀਂ ਬਣਾਈ ਜਾਂਦੇ ਹੋਗੇ।
ਕੱਲ ਤਾਂ ਦੂਜੀ ਭੂਆ ਆਈ ਸੀ ਛੋਟੀ, ਅੱਜ ਵੱਡੀ ਵੀ ਆਉਂਦੀ ਹੈ ਝੋਲਾ ਚੱਕੀ। ਨਾਲੇ ਆਈ ਨਹੀਂ ਫਿਰ ਘਰੇ ਵਗ ਜਾਂ ਜੇ ਆਈ ਆ, ਇੱਧਰ ਹੀ ਤੁਰੀ ਆਉਂਦੀ ਐ। ਲੈ ਚੱਲ ਮੈਂ ਪੁੱਛਦੀ ਆ ਖੈਰ ਸੁੱਖ, ਕਿੰਨਾ ਟਾਈਮ ਹੋ ਗਿਆ ਗਿਆਨ ਨੂੰ ਵੀ ਇਹਦੇ ਕੋਲੇ। ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਭਾਈ, ਤੁਹਾਨੂੰ ਦੋ ਵੇਰੀ।
ਹੋ ਠੀਕ ਹੈ ਭੂਆ?
ਠੀਕ ਹੀ ਹੈ ਭਾਈ, ਕੋ ਤੁਸੀਂ ਠੀਕ ਹੋ, ਮੈਂ ਵੀ ਠੀਕ ਹੈ।
ਨਾ ਭੂਆ, ਬਾਹਰ ਆਪਣਾ ਕਿੱਥੇ ਰਹਿ ਗਿਆ ਤੇ ਤੂੰ ਕਿੱਥੇ ਟੱਪੇ, ਇੱਧਰ ਕਿੱਧਰ ਜਾਨੀ ਐ?
ਬਾਤ ਤਾਂ ਭਾਈ ਕੋ ਤੁਸੀਂ ਨੀ ਮੇਰੇ ਕੋਲ ਜਾਂਦੇ, ਹੁਣ ਫਿਰ ਮੈਂ ਵੀ ਬਾਹਰ ਤੁਹਾਡਾ ਲੰਘ ਕੇ ਫਿਰ ਮੈਂ ਛੱਡ ਕੇ ਬਾਹਰ ਆ ਗਈ ਤੁਹਾਡਾ, ਕਿ ਤੁਹਾਨੂੰ ਮੇਰਾ ਘਰ ਨਹੀਂ ਦੀਂਦਾ।
ਓ ਓਹੋ ਭੂਆ, ਤੂੰ ਤਾਂ ਗੁੱਸਾ ਕਰ ਗਈ। ਤੈਨੂੰ ਪਤਾ ਤਾਂ ਹੈਗਾ ਕਿ ਨਾ ਕੰਮ ਬਾਹਲਾ ਸੀ, ਕਣਕਾਂ ਵੇਲੇ ਦਾ ਬਾਹਲੀ ਜੀ ਸੀ ਵੀ ਗੇੜਾ ਮਾਰ ਕੇ ਆਵਾਂਗੇ, ਤੂੜੀ ਤਾੜੀ ਸੰਭਾਲ ਕੇ ਭੂਆ ਕੋਲੇ ਜਾ ਕੇ ਆਵਾਂਗੇ। ਭੂਆ ਟਾਈਮ ਹੀ ਨਹੀਂ ਲੱਗਿਆ, ਹੁਣ ਆਵਾਂਗੇ ਆਹ ਸਾਉਣ ਚ ਤੇਰੇ ਕੋਲੇ।
ਅੱਛਾ ਹੁਣ ਆਉਂਗੇ, ਹੁਣ ਸਾਨੂੰ ਕਿਸੇ ਗੱਲ ਦੀ ਕੋਈ ਵਿੜਕਣ ਆ ਗਈ ਹੋਵੇ ਵੀ ਭੂਆ ਵਾਹਨ ਦੀ ਮਾਰੀ ਆਈ ਹੈ। ਮੈਂ ਤਾਂ ਕਹਿੰਦਾ ਮੇਰੇ ਕੋਲ ਜਾ ਕੇ ਆਏ ਨੇ ਆਪਣੇ ਦੂਜੇ ਘਰ ਵਾਲੇ, ਮੈਂ ਤਾਂ ਵਾਹਨ ਦੇਣ ਆਈ ਆ ਉਹਨਾਂ ਨੂੰ, ਸੌਦਾ ਕਰਕੇ ਜਾਨੀ ਆ।
ਵਾਹਣ ਦਾ ਸੌਦਾ?
ਹਾਂ, ਕਿਉਂ ਕਿਹੜਾ ਮੇਰਾ ਹਿੱਸਾ ਬਣਦਾ ਹੈਗਾ?
ਕਿਹੜੇ ਵਾਹਣ ਦਾ ਸੌਦਾ ਭੂਆ? ਅੱਛਾ, ਜਿਹੜਾ ਤੂੰ ਅਹ, ਤੇਰੇ ਨਾਂ ਹੈ ਜ਼ਮੀਨ ਆ ਨਾ, ਉਹਦਾ ਤੂੰ ਸੌਦਾ ਕਰਨਾ ਹੀ ਹੁਣ?
ਸੌਦਾ ਕਰਨ ਤਾਂ ਆਈਆਂ। ਅੱਗੇ ਤੁਸੀਂ ਪਹਿਲਾਂ ਜਾ ਕੇ ਸਰਬਜੀਤ ਦੀ ਜ਼ਮੀਨ ਆਪਦੇ ਨਾਲ ਲਵਾ ਲਈ, ਬਗਾਨੀ ਬੁੜੀ ਨੂੰ ਖੜਾ ਕੇ ਤੁਸੀਂ ਸਾਰਾ ਵਾਹਨ ਲਹਾ ਲਿਆ ਉਹਦੇ ਨਾਲ।
ਬਸ ਭੂਆ, ਅੱਗੇ ਤਾਂ ਕੁਛ ਦੱਸ ਹੀ ਨਾ ਤੂੰ, ਹੁਣ ਤਾਂ ਮੈਂ ਤੇਰੀ ਸਾਰੀ ਗੱਲ ਸਮਝ ਗਈ। ਮੈਨੂੰ ਪਤਾ ਲੱਗ ਗਿਆ ਵੀ ਤੇਰੇ ਭੂਆ ਨੇ ਛੋਟੀ ਨੇ ਭਰਤੇ ਕੰਨ, ਤੈਨੂੰ ਭੂਆ ਨੇ ਕਹਿਤਾ ਵੀ ਮੇਰੀ ਜ਼ਮੀਨ ਉਹਨਾਂ ਨੇ ਲਹਾ ਲਈ, ਤੇਰੀ ਜ਼ਮੀਨ ਵੀ ਲਹਾ ਲਾਂਗੇ, ਤੂੰ ਫਟਾਫਟ ਜਾ ਕੇ ਵੇਚ ਆ। ਐ ਨੀ ਭੂਆ ਸੌਦੇ ਹੁੰਦੇ ਹੁੰਦੇ ਜ਼ਮੀਨਾਂ ਦੇ। ਮੈਂ ਤੈਨੂੰ ਦੱਸਾਂ, ਘਰੇ ਚੱਲ, ਠੰਡੇ ਮਤੇ ਨਾਲ ਸਾਡੇ ਨਾਲ ਗੱਲ ਕਰ, ਕੀ ਚਾਹੁੰਦੀ ਐ ਸਾਨੂੰ ਵੀ ਦੱਸ, ਸਾਨੂੰ ਵੀ ਪਤਾ ਲੱਗੇ।
ਹੁਣ ਤਾਂ ਠੰਡਾ ਮਤਾ ਸੀ, ਹੁਣ ਤੱਕ ਪੁੱਤ ਮੈਂ ਠੰਡਾ ਹੀ ਮਤਾ ਰੱਖਿਆਗਾ, ਮੈਂ ਕਿਹੜਾ ਕੋਈ ਗਰਮ ਕਰਿਆ ਸੀ ਕਦੇ। ਹੁਣ ਤੁਸੀਂ ਨਹੀਂ ਠੰਡਾ ਰੱਖਣ ਦਿੰਦੇ, ਹੁਣ ਫੇਰ ਮੈਨੂੰ ਗਰਮ ਕਰਨਾ ਪੈ ਗਿਆ।
ਨਾ ਤੇਰੇ ਕੋਲੇ ਕਿਹਨੇ ਫੋਨ ਕਰਤਾ? ਕੌਣ ਲੈਂਦਾ ਆਪਣੀ ਜ਼ਮੀਨ?
ਲੈ ਬਾਹਾਂ ਤਾਂ ਦਸ ਬੰਦੇ ਜਾ ਕੇ ਆਏ ਨੇ ਮੇਰੇ ਕੋਲ ਤਾਂ ਆਪਣੇ ਆਸ ਗੁਆਂਢ ਦੇ, ਭੂਆ ਸਾਨੂੰ ਦੇ ਦੇ, ਭੂਆ ਬਾਹਾਂ ਸਾਨੂੰ ਦੇ ਦੇ ਆਪਦਾ ਹਿੱਸਾ।
ਭੂਆ ਮਰ ਜਾ ਨੀ ਭੂਆ, ਸਾਨੂੰ ਕਿਸੇ ਗੱਲ ਦਾ ਘਰੇ ਪਤਾ ਨਹੀਂ। ਨੀ ਲੋਕਾਂ ਨੂੰ ਉਹੀ ਗੱਲ ਪੈਂਦੀ, ਕੰਨ ਬਲੇਲ ਪੈ ਜਾਂਦੀ ਐ। ਲੈ ਕੱਲ ਦੀ ਗੱਲ ਐ, ਉਹ ਭੂਆ ਵਾਲੇ ਦਾ ਹਜੇ ਕੱਲ ਨਿਬੜਿਆ ਆਥਣੇ ਤੇ ਤੜਕੀ ਤੈਨੂੰ ਕਿਸੇ ਨੇ ਦੱਸਤਾ। ਦੇਖ ਭੂਆ, ਗੁੱਸਾ ਨਾ ਕਰ, ਘਰੇ ਚੱਲ ਮੇਰੇ ਨਾਲ, ਜਿਵੇਂ ਕਹੇਂਗੀ ਉਵੇਂ ਕਰ ਲਾਂਗੇ, ਇੱਕ ਵਾਰੀ ਘਰੇ ਚੱਲ।
ਨਾ ਕਰੋ, ਮੈਂ ਕਿਹੜਾ ਕੋਈ ਹਿੱਸਾ ਲੈ ਕੇ ਗਈ ਸੀ? ਤੂੰ ਤਾਂ ਜਾ ਕੇ ਮੇਰਾ ਬਾਹਰ ਨਹੀਂ ਦੇਖਦੇ, ਕਿਤੇ ਕੋਈ ਬਿਹਾਰਾਂ ਤਿਆਰਾਂ ਤੇ ਨਹੀਂ ਜਾਂਦੇ। ਹੁਣ ਕਦੋਂ ਮੈਂ ਹੁਣ ਆ ਗਈ, ਹੁਣ ਤੁਸੀਂ ਕਹਿੰਦੇ ਕਿ ਭੂਆ ਅਸੀਂ ਆਉਂਦੇ ਸੀ।
ਕੋਈ ਨੀ ਭੂਆ, ਕਿਉਂ ਗੁੱਸਾ ਕਰਦੀ ਐ? ਮੈਨੂੰ ਪਤਾ ਐ ਤੇਰੇ ਤਾਜੇ ਤਾਜੇ ਕੰਨ ਭਰੇ, ਤੂੰ ਲੱਗ ਗਈ ਸਰਬਜੀਤ ਦੇ ਪਿੱਛੇ। ਉਹ ਤਾਂ ਹੁਣ ਸਾਡੇ ਨਾਲ ਟੁੱਟ ਗਈ, ਅਸੀਂ ਤਾਂ ਉਹਦੇ ਜਾ ਕੇ ਨਹੀਂ ਖੜਦੇ, ਅਸੀਂ ਨਾ ਉਹਦੇ ਜਾਈਏ ਨਾ ਉਹ ਸਾਡੇ ਆਵੇ।
ਸਾਡਾ ਤਾਂ ਰਿਸ਼ਤਾ ਉਹਦੇ ਨਾਲ ਹੋ ਗਿਆ ਖਤਮ, ਤੂੰ ਹੀ ਇਕੱਲੀ ਬਚੀ ਐ, ਤੂੰ ਕਿਉਂ ਰਿਸ਼ਤਾ ਤੋੜਦੀ ਐ? ਅਸੀਂ ਤੇਰੇ ਪੇਕੇ ਆ, ਤੇਰੇ ਨਾਲ ਵਰਤਾਂਗੇ, ਜਿਵੇਂ ਤੂੰ ਕਹੇਂਗੀ ਉਵੇਂ ਕਰ ਲਾਂਗੇ। ਆ ਜਾ, ਆ ਜਾ, ਆ ਜਾ ਭੂਆ ਬਣ।
ਕਿਵੇਂ ਤਾਂ ਤੁਸੀਂ ਕਿਵੇਂ ਕਰੋਗੇ ਭਾਈ? ਮੈਨੂੰ ਪਤਾ ਹੀ ਆ ਮਾਇਆ ਦਾ, ਮਾਇਆ ਕਿੱਡੀ ਸ਼ਹਿਰ ਹੈਗੀ।
ਹਾਂ,
ਤੁਸੀਂ ਤਾਂ ਇਹ ਨਹੀਂ ਪਤਾ ਮੇਰਾ ਵਾਹਣ ਵੀ ਕਿਸੇ ਬਗਾਨੀ ਬੁੜੀ ਨੂੰ ਖੜਾ ਕੇ ਤੇ ਸਾਰਾ ਲਹਾ ਕੇ ਬਹਿ ਜਾਓ, ਮੁੜ ਕੇ ਮੇਰੇ ਨਾਲ ਵਰਤ ਬਤੇਵਾ ਵੀ ਨਾ ਕਰੋ।
ਓਹੋ, ਕਿਉਂ ਕਰਦੀ ਐ ਬੇਬੇ ਤੇ ਗੁੱਸਾ? ਮੇਰੀ ਬੇਬੇ ਤਾਂ ਹੈ ਹੀ ਨਹੀਂ, ਮੇਰੀ ਬੇਬੇ ਤਾਂ ਪੇਕੀ ਗਈ ਹੋਈ ਆਪਦੇ। ਉਹਨਾਂ ਦੇ ਤਾਂ ਆਪ ਜ਼ਮੀਨ ਦਾ ਰੌਲਾ ਚੱਲੀ ਜਾਂਦਾ, ਜਿਹੜੀ ਮੇਰੀ ਬੇਬੇ ਦੇ ਨਾਂ ਸੀ ਜ਼ਮੀਨ, ਉਹਦਾ ਵੀ ਰੌਲਾ ਪੈ ਰਿਹਾ, ਉਹ ਤਾਂ ਆਪਦੇ ਪੇਕੀ ਤਾਂ ਗਈ ਐ।
ਚਲ ਕੋਈ ਨਾ,
ਆ ਥਾਂ ਥਾਂ ਜ਼ਮੀਨਾਂ ਦੇ ਝਗੜੇ ਨਾ।
ਜ਼ਮੀਨਾਂ ਦੇ ਝਗੜੇ ਤਾਂ ਹੈਗੇ ਨੇ, ਫਿਰ ਮੈਂ ਤਾਂ ਹਜੇ ਕੁਛ ਲਗਾਈ ਵੀ ਨਹੀਂ, ਤੂੰ ਤਾਂ ਪਹਿਲੀ ਮੇਰੇ ਟੁੱਟਾ ਫੁੱਟੀ ਪਹਿਲੇ ਹੀ ਕਰੀ ਬੈਠੇ ਹੋਗੇ।
ਫਿਰ ਦੇਖ ਲੈ ਭੂਆ, ਅਸੀਂ ਮੇਰੀ ਬੇਬੇ ਨੂੰ ਕਹਿ ਕੇ ਤੋਰਿਆ ਵੀ ਦੇਖ ਬੇਬੇ, ਜ਼ਮੀਨ ਤੇ ਤੇਰੇ ਪੇਕਿਆਂ ਦਾ ਹੱਕ ਹੈ ਭਾਈ, ਚੁੱਪ ਕਰਕੇ ਨਾ ਆਪਦੇ ਦੋਨਾਂ ਭਰਾਵਾਂ ਦੇ ਨਾਂ ਕਰਾਇਆ ਜ਼ਮੀਨ, ਸਾਨੂੰ ਤਾਂ ਲੋੜ ਨਹੀਂ ਡੱਕੇ ਦੀ ਵੀ, ਜਿਹੜਾ ਕੁਛ ਦੇਣਾ ਹੋਇਆ ਮੇਰੀ ਬੇਬੇ ਨੂੰ ਕੁਛ ਮਰਜ਼ੀ ਦੇ ਦੇ ਅਗਲਾ।
ਉਹੀ ਗੱਲ ਵਾਂਗੂ ਸਰਬਜੀਤ ਦੇ ਤਾਂ ਇੰਨੇ ਜਵਾਕ ਹੁਸ਼ਿਆਰ ਨੇ, ਉਹ ਆਪ ਵੀ ਹੁਸ਼ਿਆਰ ਹੈ, ਅੱਗੇ ਸਾਰਾ ਟੱਬਰ ਉਹੀ ਗੱਲ ਵਾਂਗੂ ਸਿੱਧੇ ਬੁੱਧੇ, ਸਾਨੂੰ ਤਾਂ ਇੰਨੀਆਂ ਗੱਲਾਂ ਦਾ ਪਤਾ ਹੀ ਨਹੀਂ ਸੀ ਤੇ ਉਹ ਤਾਂ ਬਾਹਰ ਲੈ ਗਈ।
ਅਸੀਂ ਮੰਗਦੇ ਆ ਭੂਆ? ਓਹੋ, ਤੂੰ ਤਾਂ ਆ ਮੈਨੂੰ ਪਤਾ ਤੇਰੇ ਸਰਬਜੀਤ ਨੇ ਜ਼ਿਆਦੇ ਕੰਨ ਭਰਤੇ, ਬਾਹਲਾ ਕੁਛ ਕਹਿਤਾ ਤੇਰੇ ਕੋਲੇ ਭੂਆ ਨੇ। ਭੂਆ ਤਾਂ ਉਹ ਆਪਣਾ ਫਰਕ ਪਾਉਣਾ ਚਾਹੁੰਦੀ ਐ, ਭੂਆ ਨੂੰ ਆਏ ਐ ਵੀ ਮੈਂ ਤਾਂ ਟੁੱਟ ਗਈ, ਹੁਣ ਇਹਨੂੰ ਵੀ ਤੋੜ ਦਿਆਂ, ਤੈਨੂੰ ਸਾਡੇ ਨਾਲ ਵਰਤਣ ਨਹੀਂ ਦਿੰਦੀ ਉਹ।
ਉਹ ਤਾਂ ਚੱਲ ਕਿੱਲਾ ਲੈ ਗਈ, ਦੇਖ ਕਰੋੜ ਦਾ ਲੈ ਗਈ।
ਹਾਂ
ਚੱਲ ਭਾਈ ਬਾਹਲਾ ਤੁਸੀਂ ਕਰ ਦਿਓਗੇ, ਚੱਲ ਮੈਨੂੰ ਕਰੋੜ ਦਾ ਹਿਸਾਬ ਹੀ ਦੇ ਦਿਓ, ਚੱਲ ਮੈਂ ਬਾਹਲੇ ਸੋਥੋਂ ਮੰਗਦੀ ਨਹੀਂ ਕਿੱਲੇ ਦਾ।
ਨਾ ਭੂਆ, ਤੇਰੇ ਕੋਲੇ ਉਹਨੇ ਦੱਸਤਾ ਵੀ ਮੈਂ ਕਿੱਲਾ ਲੈ ਆਈ?
ਹਾਂ ਦੱਸਿਆ ਮੈਨੂੰ, ਆਂਹਦੀ ਮੈਂ ਕਰੋੜ ਦਾ ਦੇ ਆਈ, ਕਹਿੰਦੀ ਕਿੱਲਾ।
ਮੈਂ ਮਰ ਜਾ, ਦੇਖ ਲੈ ਸਾਨੂੰ ਕਹਿੰਦੀ ਨਾ ਮੈਂ ਕਿਸੇ ਕੋਲੇ ਗੱਲ ਨਹੀਂ ਕਰਦੀ, ਆ ਪਚਦੀ ਤਾਂ ਉਹਦੇ ਜਿਵੇਂ ਕਹਿੰਦੇ ਆ, ਖਾ ਕੇ ਰੋਟੀ ਵੀ ਨਹੀਂ। ਚੱਲ ਕੋਈ ਨਹੀਂ ਭੂਆ।
ਛੋਟੇ ਤਾਂ ਤੇਰੇ ਤਾਂ ਕਹਿੰਦੀ ਜਵਾਕ ਵੀ ਨਰਮ ਨੇ ਆਦੀ, ਤੈਨੂੰ ਕੀ ਲਈ ਬੈਠੇ ਨੇ ਆਦੀ, ਆਪਦਾ ਕਹਿੰਦੀ ਹੁਣੀ ਹਿੱਸਾ ਲਿਆ, ਕਹਿੰਦੀ ਮੇਰੇ ਤਾਂ ਜਵਾਕ ਹੁਸ਼ਿਆਰ ਸੀ, ਕਹਿੰਦੀ ਸਾਰਾ ਅੱਗਾ ਤੱਗਾ ਲੈ ਲਿਆ, ਕਹਿੰਦੀ ਮੂਹਰੇ ਲੱਗ ਕੇ।
ਆਹੋ ਭੂਆ, ਉਹਦੀ ਤਾਂ ਲਾਦ ਚੰਦਰੀ ਐ, ਚੰਦਰੀ ਲਾਦ ਸੀ ਤਾਂ ਹੀ ਤਾਂ ਮਾਂ ਨੂੰ ਤੋੜਤਾ। ਹੁਣ ਤੈਂ ਥੋੜੀ ਟੁੱਟਣਾ ਕਮਲਗੇ, ਤੇਰੇ ਉਹੀ ਗੱਲ, ਤੇਰੇ ਜਵਾਕ ਤਾਂ ਉਹੀ ਗੱਲ ਭਲੇ ਮਾਨਸ ਨੇਗੇ, ਵਰਤਣਾ ਉਹਨਾਂ ਨੇ, ਇੱਥੇ ਨਾਨਕੀ ਆਉਣਗੇ, ਹੋਰ ਕਿੱਥੇ ਜਾਣਗੇ?
ਭਲੇ ਮਾਸ ਤਾਂ ਹੁਣ ਹੈਗੇ ਨੇ ਹਰਪ੍ਰੀਤ, ਹੁਣ ਕਦੋਂ ਜਵਾਕ ਵੀ ਹੁਣ ਤੈਨੂੰ ਪਤਾ ਉਹ ਆਏ ਆਖਣਗੇ ਵੀ ਕਦੋਂ ਇਹਦੇ ਜਵਾਕ ਲਿਆ ਹਿੱਸਾ, ਅਸੀਂ ਵੀ ਲੈ ਗਏ, ਹੁਣ ਤੈਨੂੰ ਪਤਾ ਨਹੀਂ।
ਕੋਈ ਨੀ ਭੂਆ, ਗੁੱਸਾ ਨਾ ਕਰ। ਹਾਂ, ਅੱਜ ਕੱਲ ਨਰਮ ਕੌਣ ਹੈ ਭੂਆ, ਅੱਜ ਕੱਲ ਤਾਂ ਹਰੇਕ ਕਹੀ ਤੇ ਖਾਂਦਾ ਹੈ।
ਫਿਰ ਉਹੀ ਤਾਂ ਗੱਲ, ਹੁਣ ਮੇਰੇ ਜਵਾਕ ਉਹਨੂੰ ਦੇਖ ਕੇ ਮੇਰੇ ਹਿੱਸਾ ਮੰਗਣ ਮੰਗਦੇ ਆ।
ਚੱਲ ਭੂਆ ਦੇਖ ਭੂਆ, ਤੇਰੇ ਜਵਾਕਾਂ ਤੋਂ ਪਹਿਲਾਂ ਅਸੀਂ ਤੇਰੇ ਨਾਲ ਬਹਿ ਕੇ ਗੱਲ ਨਿਮੇੜ ਲਾਂਦੇ ਆ। ਸਰਬਜੀਤ ਸਾਡੇ ਕੋਲੇ ਨਹੀਂ ਆਈ, ਜੇ ਸਾਡੇ ਕੋਲੇ ਗੱਲ ਨਿਮੇੜਨ ਆਉਂਦੀ ਅਸੀਂ ਉਹਦੇ ਨਾਲ ਵੀ ਨਿਮੇੜ ਲਾਂਦੇ। ਆ ਜਾ ਹੁਣ, ਗੁੱਸਾ ਨਾ ਕਰ, ਆ ਜਾ ਚੱਲ।
ਗੁੱਸਾ ਤਾਂ ਭਾਈ ਕੀ ਨਾ ਕਰਾਂ,
ਫਿਰ ਮੇਰੀ ਬੇਬੇ ਤਾਂ ਨਹੀਂ, ਮੇਰੀ ਬੇਬੇ ਗੱਲ ਵਧਾਉਂਦੀ ਹੁੰਦੀ ਥੋੜੀ ਜਿਹੀ, ਅੱਜ ਮੇਰੀ ਬੇਬੇ ਹੈ ਨਹੀਂ, ਆਪਾਂ ਟਕਿਆਈ ਨਾਲ ਗੱਲ ਕਰ ਲਾਂਗੇ। ਆ ਜਾ ਤੂੰ ਠੰਡੀ ਹੋ ਜਾ, ਮੈਂ ਠੰਡਾ ਲਿਆਉਣੀ ਤੇਰੇ ਵਾਸਤੇ।
ਠੰਡੇ ਤੇ ਭਾਈ ਚੱਲ ਕੋਈ ਗੱਲ ਨਹੀਂ, ਉਹੀ ਗੱਲ ਵਾਂਗੂ ਮੈਂ ਤਾਂ ਇਹ ਕਹਿੰਦੀ ਵੀ ਚੱਲ ਮੇਰੇ ਪੇਕੇ ਬਣੇ ਸੀ ਤਾਂ ਤੁਸੀਂ ਵਰਤਦੇ ਸੀ, ਆਉਂਦੇ ਸੀ ਜਾਂਦੇ ਸੀ।
ਉਹ ਪੇਕੀ ਆ ਤੇਰੇ, ਬਹਿ ਜਾ ਇੱਥੇ, ਬਹਿ ਜਾ।
ਪਹਿਲਾਂ ਜ਼ਮੀਨ ਦੇ ਰੌਲੇ 'ਚ ਤੁਰੇ ਫਿਰੇ ਭੂਆ ਦੇ 'ਚ, ਹੁਣ ਲੈ ਵਿਹਲੇ ਹੋਏ ਆ। ਆਹ ਸਮਾਨ ਜਿਹਾ ਸਾਂਭਾਂਗੇ ਪਰੇ, ਹੁਣ ਹੁਣ ਕੋਈ ਕੰਮ ਨਹੀਂਗਾ, ਵਿਚਾਲੇ ਹੀ ਛੱਡ ਗਏ ਮਿਸਤਰੀ ਤਾਂ।
ਕੀ ਗੱਲਾਂ ਜਿਹੀਆਂ ਕਰੀ ਜਾਂਦਾ?
ਹਰਪ੍ਰੀਤ, ਮੈਂ ਤਾਂ ਐਂ ਗੱਲ ਕਰਦਾ ਸੀ, ਮਹਾ ਪਹਿਲਾਂ ਤਾਂ ਹੋਰ ਹੀ ਰਾਜ ਰੌਲੇ ਚ ਤੁਰੇ ਫਿਰੇ ਆ ਜ਼ਮੀਨਾਂ ਦੇ ਚੱਕਰਾਂ 'ਚ, ਭੂਆ ਨੇ 'ਚ।
ਹਾਂ ਹਾਂ ਹਾਂ,
ਹੁਣ ਵਿਹਲੇ ਹੋਇਆ, ਮਹਾ ਮਿਸਤਰੀਆਂ ਨੇ ਵਿਚਾਲੇ ਹੀ ਛੱਡਤਾ ਸਾਰਾ ਸਮਾਨ, ਹੁਣ ਆਪਾਂ ਲੋਟ ਕਰਾਂਗੇ ਸਾਰਾ।
ਤੈਨੂੰ ਕਿਹਨੇ ਕਹਤਾ ਵੀ ਹੁਣ ਵਿਹਲੇ ਹੋ ਗਏ?
ਹੁਣ ਤਾਂ ਵਿਹਲੇ ਹੀ ਆ ਸੁੱਖ ਨਾ, ਸਾਰੀ ਗੱਲ ਨਿਬੜ ਗਈ। ਉਹੀ ਸੀਗਾ ਮਹਾ ਲੈ ਕਿਤੇ ਪਹਿਲਾਂ ਨਾ ਬੇਬੇ ਮਹਾ ਪੰਗਾ ਕਰਦੇ ਆ ਜਿਹੜੇ ਚਾਰ ਕਿੱਲੇ ਲਹਾਈ ਤੀ ਭੂਆ ਵਾਲੇ, ਮਹਾ ਹੁਣ ਤਾਂ ਆਪਣਾ ਪੱਕਾ ਕੰਮ ਹੋ ਗਿਆ, ਹੁਣ ਆਪਾਂ ਨੂੰ ਕੋਈ ਡਰ ਨਹੀਂ ਰਿਹਾ।
ਓਏ ਉਹ ਤਾਂ ਪੱਕਾ ਕੰਮ ਹੋ ਗਿਆ, ਉਹਦਾ ਤਾਂ ਨਹੀਂ ਡਰ ਰਿਹਾ। ਡਰ ਤਾਂ ਹੁਣ ਉਹਨੇ ਹੋਰ ਪਾਤਾ, ਆਪਦੇ ਚ ਤਾਂ ਕੁਝ ਕਰ ਨਹੀਂ ਸਕੀ। ਹੁਣ ਉਹ ਬੈ ਹੁਣ ਉਹ ਬੈਬਤਾਂ ਤੇ ਹੋ ਗਈ ਭੂਆ ਛੋਟੀ, ਹੁਣ ਤਾਂ ਉਹ
ਡਰ ਹੋਰ ਪਤਾ ਕੀ ਗੱਲਾਂ ਕਰੀ ਜਾਨੀ ਹੈ ਤੂੰ? ਕੀ ਇਹ ਕਰ ਦੂੰ, ਆਪਣਾ ਕੁਛ ਨਹੀਂ ਵਿਗਾੜ ਸਕਦੀ ਹੁਣ।
ਬਗਿਆੜ ਸਕੂ ਨਹੀਂ, ਬਗਿਆੜਤਾ।
ਬਗਿਆੜਤਾ ਕੀ ਵਿਗਾੜਤਾ ਆਪਣਾ?
ਹਾਂ,
ਆਪਣਾ ਕੀ ਕੰਮ ਵਿਗਾੜਤਾ ਨੇ?
ਭੂਆ ਆਈ ਬੈਠੀ ਹੈ ਵੱਡੀ।
ਵੱਡੀ ਭੂਆ?
ਹਾਂ, ਭੂਆ ਦੇ ਕੰਨ
ਉਹ ਵੱਡੀ ਭੂਆ ਤਾਂ ਆਪਣੇ ਮੰਨੀ, ਉਹ ਨਹੀਂ ਕੁਛ ਕਹਿੰਦੀ ਆਪਾਂ ਨੂੰ। ਪਹਿਲਾਂ ਕਿੱਲਾ ਜ਼ਮੀਨ ਦਾ ਉਹਦੇ ਨਾਂ ਤੇ ਉਹਦੇ ਨੇ ਲਿਖੀ ਗਈ, ਲਹਾ ਗਈ ਤੀ ਉਹ ਤਾਂ।
ਕਿੱਲਾ ਜ਼ਮੀਨ ਦਾ ਤਲਾਕ ਹੀ ਸੀ ਨਾ ਜਿਹੜਾ ਹੁਣ ਹੈ, ਹੁਣ ਉਹਨੇ ਸਮਾਰ ਕੇ ਇੰਨੇ ਕੰਨ ਭਰੇ ਆ ਜਮਾ ਉਹਦੇ, ਐ ਪੂਰੀਆਂ ਚੁਗਲੀਆਂ ਕਰੀਆਂ ਉਹਦੇ ਕੋਲੇ। ਸਰ ਵੀ ਤਾਂ ਐਡੀ ਚੁਗਲਖੋਰ ਹੈ ਜਿੱਡੀ ਕਹਦੇ, ਮੈਂ ਤੈਨੂੰ ਦੱਸਾਂ। ਨਹੀਂ ਤਾਂ ਉਹਨੇ ਐਂ ਦੱਸਤਾ ਵੀ ਜਿਹੜਾ ਪਹਿਲਾਂ ਕਿੱਲਾ ਸੀ ਮੈਂ ਤਾਂ ਉਹਦਾ ਵੀ ਕਰੋੜ ਰੁਪਈਆ ਲੈ ਆਈ। ਆਪਾਂ ਨੂੰ ਕਹਿੰਦੀ ਸੀ ਮੈਂ ਗੱਲ ਨਹੀਂ ਕਰਦੀ ਗਾਹਾਂ,
ਅੱਛਾ, ਛੋਟੀ ਭੂਆ ਨੇ ਵੱਡੀ ਭੂਆ ਨੂੰ ਸਾਰੀਆਂ ਗੱਲਾਂ ਦੱਸਤੀਆਂ ਹੈ।
ਤੇ ਨਾ ਇਹ ਭੂਆ ਨੂੰ ਐਂ ਦੱਸਤਾ ਵੀ ਉਹਨਾਂ ਨੇ ਤਾਂ ਬੰਦਾ ਖੜਾ ਕੇ ਜ਼ਮੀਨ ਕਰਾ ਲਈ। ਕੱਲੀ ਭੂਆ ਨੇ ਕੀ, ਤੇਰਾ ਸਾਰਾ ਆਂਢ ਗੁਆਂਢ ਵਗ ਗਿਆ ਭੂਆ ਕੋਲੇ। ਭੂਆ ਕਹਿੰਦੀ ਮੇਰੇ ਕੋਲ ਤਾਂ ਦਸ ਬੰਦੇ ਜਾ ਕੇ ਆਏ ਆ, ਦਸ ਬੰਦੇ ਜ਼ਮੀਨ ਲੈਣ ਨੂੰ ਤਿਆਰ ਐ।
ਮੈਂ ਸਮਝ ਗਿਆ ਹੁਣ ਗੱਲ, ਮੈਂ ਤੇਰੀ ਸਮਝ ਗਿਆ।
ਹਾਂ ਆਹੋ ਹਾਂ,
ਉਹਦਾ ਤਾਂ ਕੋਈ ਜ਼ੋਰ ਨਹੀਂ ਚੱਲਿਆ। ਹੁਣ ਵੱਡੀ ਭੂਆ ਨੇ ਉਂਗਲਾਂ ਲਾਉਂਦੀ ਐ ਵੀ ਤੂੰ ਜਾ ਕੇ ਪੰਗੇ ਛੱਡ ਦੇ, ਭੂਆ ਨਹੀਂ ਕੁਛ ਕਹਿੰਦੀ ਆਪਾਂ ਨੂੰ, ਇਹ ਤਾਂ ਆਪਣੀ ਐ।
ਵੱਡੀ ਭੂਆ ਉਹ ਤੂੰ ਟਿਕ ਕੇ ਬਹਿ ਜਾ। ਭੂਆ ਤਾਂ ਜੇ ਮੈਂ ਗਲੀ 'ਚ ਨਾ ਹੁੰਦੀ ਨਾ, ਭੂਆ ਤਾਂ ਟੱਪ ਗਈ ਸੀ ਗਾਹਾਂ, ਗਲੀ 'ਚ ਮੋੜ ਕੇ ਲਿਆਈਆਂ, ਗਾਹਾਂ ਟੱਪੀ ਜਾਂਦੀ ਸੀ।
ਟੱਪ ਗਈ ਸੀ? ਕਿੱਧਰ ਜਾਂਦੀ ਤੀ?
ਮੈਂ ਆਖਿਆ ਭੂਆ ਤੂੰ ਇੱਧਰ ਕਿੱਧਰ ਜਾਂਦੀ, ਆਪਣਾ ਘਰ ਤਾਂ ਕਿੱਡੀ ਦੂਰ ਰਹਿ ਗਿਆ, ਪਿੱਛੇ ਰਹਿ ਗਿਆ ਬਾਹਰ।
ਹਾਂ ਹਾਂ,
ਮੈਨੂੰ ਕਹਿੰਦੀ ਭਾਈ ਮੈਂ ਜਾਂਦੀ ਆਪਦੀ ਜ਼ਮੀਨ ਦਾ ਸੌਦਾ ਕਰਨ, ਜਿਹੜਾ ਨੇ ਮੈਨੂੰ ਫੋਨ ਕਰਿਆ, ਕਹਿੰਦੀ ਜਿਹੜੇ ਕੱਲ ਮੇਰੇ ਕੋਲੇ ਜਾ ਕੇ ਆਏ ਉਹਨਾਂ ਦੇ ਘਰੇ ਜਾਂਦੀ ਆ।
ਤੁਹਾਡੀ ਭੈਣ ਨੂੰ ਆ ਹੋਰ ਹੀ ਪੰਗਾ ਨਵਾਂ ਛਿੜ ਗਿਆ ਓਏ।
ਭੂਆ ਜ਼ਮੀਨ ਜ਼ਮੀਨ ਭੂਆ ਵੇਚਣ ਆਈ ਹੈ, ਸੌਦਾ ਕਰਨ ਆਈ ਹੈ ਭੂਆ ਜ਼ਮੀਨ ਦਾ। ਵੱਡੀ ਵੀ ਵੱਡੀ ਕਹਿੰਦੀ ਉਹਦੀ ਤਾਂ ਲਾਦ ਭਾਈ ਉਹ ਸੀਗੀ, ਹੁਸ਼ਿਆਰ ਸੀਗੀ, ਕਹਿੰਦੀ ਉਹ ਤਾਂ ਲੈ ਕੇ ਵੇਚਤੀ ਉਹਨਾਂ ਨੇ ਤਾਂ। ਮੇਰੀ ਤਾਂ ਕਹਿੰਦੀ ਉਹੀ ਗੱਲ ਲਾਦ ਵੀ ਭੋਲੀ ਭਾਰੀ ਹੈ, ਕਹਿੰਦੀ ਮੇਰੀ ਤਾਂ ਉਹੀ ਗੱਲ ਲਾਦ ਨੇ ਵੀ ਨਹੀਂ ਕੁਛ ਕਰਨਾ।
ਮੈਨੂੰ ਤਾਂ ਇੰਨਾ ਵਿਸ਼ਵਾਸ ਸੀ ਵੱਡੀ ਭੂਆ ਤੇ, ਆ ਉਹਨੇ ਕੀ ਗੱਲ ਕਰਤੀ? ਮੈਨੂੰ ਤਾਂ ਲੱਗਦਾ ਇਹ ਸਾਰਾ ਕੰਮ ਛੋਟੀ ਭੂਆ ਨੇ ਉਂਗਲਾਂ ਲਾਤੀਆਂ ਵੀ ਹੁਣ ਮੇਰਾ ਤਾਂ ਫੋਨ ਹੀ ਪੈਂਦਾ ਵੀ ਇਹਦੇ ਲਾਲਚ ਤੈਨੂੰ ਪਤਾ ਕਿਹਦੇ ਤੇ ਅੱਗਿਆ ਹੁੰਦਾ, ਕੰਨ ਭਰਤੀ ਉਹਦੇ ਵਿਚਾਰੀ ਦੇ।
ਦੇਖ ਹਾਂ, ਭਲਾ ਜਦੋਂ ਭੂਆ ਨੇ ਸਿੱਧਾ ਨਾਂ ਲੈਤਾ ਮੇਰੇ ਕੋਲੇ, ਭੂਆ ਨੇ ਕਿਹਾ ਕੋਈ ਬਲਸ਼ਾਲੇ ਰੱਖਿਆ ਵੀ ਭਾਈ ਮੈਨੂੰ ਕਿਤੋਂ ਪਤਾ ਲੱਗਿਆ? ਉਹ ਤਾਂ ਕਹਿੰਦੀ ਭਾਈ ਮੈਨੂੰ ਤਾਂ ਸਰਬੀ ਨੇ ਦੱਸਿਆ।
ਉਹ ਸੀ ਤਾਂ ਖਰ ਭੋਲੀ ਭਾਲੀ ਭੂਆ ਤਾਂ ਉਹ ਭਾਈ ਬਾਲੀ ਸ਼ਾਸਤਰ ਦਿਮਾਗ ਦੀ ਹੈ, ਬਾਲੀ ਹੁਸ਼ਿਆਰ ਹੈ, ਉਹਨੇ ਸਾਰਾ ਗੱਲ ਵਿਗਾੜਤੀ ਆਪਣੀ।
ਦੇਖ ਹੁਣ ਮੈਂ ਤੈਨੂੰ ਦੱਸਾਂ ਨਾ, ਜੇ ਸੰਭਾਲ ਸਕਦਾ ਚੁੱਪ ਕਰਕੇ ਜਾ ਕੇ ਗੱਲ ਸੰਭਾਲ ਲੈ, ਭੂਆ ਨਾਲ ਗੱਲ ਕਰ ਲੈ ਜਾ ਕੇ।
ਮੈਂ ਸੰਭਾਲ ਲੂ, ਸੰਭਾਲ ਲੂ, ਕੋਈ ਨਹੀਂ,
ਮੈਂ ਭੂਆ ਨੂੰ ਲਿਆਈ ਵੀ ਜਿਹੜਾ ਕੁਛ ਚਾਹੁੰਨੀ ਐ ਤੂੰ ਉਹੀ ਤੇਰੇ ਨਾਲ ਕਰ ਲਾਂਗੇ।
ਵਧੀਆ ਕਰਿਆ। ਹਾਂ ਜਿਹੜਾ ਤੂੰ
ਸ਼ੁਕਰ ਕਰ ਹਜੇ ਤਾਂ ਬੇਬੇ ਨਹੀਂ ਘਰੇ, ਜੇ ਬੇਬੇ ਘਰੇ ਹੁੰਦੀ ਫਿਰ ਬਾਹਲਾ ਪੰਗਾ ਪੈਂਦਾ, ਬੇਬੇ ਤਾਂ ਇਹ ਨਹੀਂ ਪਤਾ ਇਹਦੇ ਮਗਰ ਪੈ ਜਾਂਦੀ।
ਕੋਈ ਨਹੀਂ, ਮੈਂ ਸਾਂਭੂ ਗੱਲ ਨੂੰ।
ਹਾਂ,
ਉਹ ਐਡੀ ਭੈੜੀ ਨਹੀਂ ਫਿਰ ਵੀ ਭੂਆ ਇਹ।
ਉਹ ਬੇਬੇ ਤਾਂ ਭੈੜੀ ਆਪਣੀ, ਬੁੜੀ ਨਹੀਂ ਆਪਣੀ, ਨਹੀਂ ਕਿਸੇ ਕੰਮ ਦੀ, ਆਪਣੀ ਲੜਾਕੀ ਐ।
ਉਹ ਯਾਰ ਕੋਈ ਨੀ, ਕਰ ਲਾਂਗੇ, ਫੇਰ ਕਰ ਲਾਂਗੇ ਠੰਡੇ ਦਿਮਾਗ ਨਾਲ।
ਕੱਲ ਮੈਂ ਤੈਨੂੰ ਦੱਸਾਂ ਮਸਾਂ ਛਡਾਈਆਂ ਸੀ ਵਿਚਾਲੇ ਹੋ ਕੇ, ਜੁੰਡ ਮਜੁੰਡੀ ਹੋ ਗਈਆਂ ਸੀ। ਜੇ ਕਿਤੇ ਬੇਬੇ ਆ ਗਈ ਨਾ ਫਿਰ ਪੰਗਾ ਛਿੜ ਜੂ। ਧਰ ਦੇ ਤੂੰ ਕਹੀ, ਬੇਬੇ ਵੀ ਆਉਣ ਵਾਲੀ ਐ, ਮੈਂ ਤੈਨੂੰ ਦੱਸਾਂ ਨਹੀਂ ਪਤਾ ਬੇਬੇ ਆ ਜੇ।
ਬੇਬੇ ਦਾ ਤਾਂ ਉਹੀ ਗੱਲ, ਕਦੇ ਕਲੇਸ਼ ਵੱਧ ਜੇ ਬੇਬੇ ਆਈ ਤੋਂ।
ਗੱਲ ਵੀ ਠੀਕ ਹੈ ਤੇਰੀ ਗੱਲ, ਕਦੇ ਕਲੇਸ਼ ਬਾਜੀ ਬੇਬੇ ਆ ਜੂ ਨਾ। ਮੈਂ ਹੁਣੀ ਕਰਦਾ ਗੱਲ ਜਾ ਕੇ।
ਹੁਣੀ ਜਾ ਕੇ ਕਰ ਗੱਲ। ਜੇ ਮੈਂ ਇਹਨੂੰ ਨਾ ਕਹਦੀ ਨਾ ਤਾਂ ਗੱਲ ਹੀ ਨਹੀਂ ਸੀ ਕਰਦਾ। ਮੈਨੂੰ ਤਾਂ ਪਤਾ ਵੀ ਬੇਬੇ ਪੰਜ ਤੋਂ ਪਹਿਲਾਂ ਨਹੀਂ ਆਉਂਦੀ, ਬੇਬੇ ਆਊਗੀ ਪੰਜ ਵਾਲੀ ਤੇ ਸਰਕਾਰੀ ਤੇ, ਉਦੋਂ ਨੂੰ ਭੂਆ ਨਾਲ ਨਿਮੇੜ ਲਈਏ ਗੱਲਬਾਤ।
ਮੈਂ ਤਾਂ ਕਿਹੜਾ ਸਿੱਧੀ ਲੰਘਦੀ ਸੀ, ਆ ਹਰਪ੍ਰੀਤ ਟੱਕਰ ਗਈ ਮੈਨੂੰ ਮੂਹਰੇ, ਕਹਿੰਦੀ ਆ ਜਾ ਭੂਆ ਘਰੇ, ਮੱਲੋ ਮੱਲੀ ਘਰੇ ਲਿਆਈ। ਆ ਨਹੀਂ ਪਤਾ ਹੁੰਦਾ ਲੈ ਤਾਂ ਆਈ ਸੀ, ਜੇ ਕਿਤੇ ਮਾਇਆ ਹੁੰਦੀ, ਆ ਨਹੀਂ ਪਤਾ ਕਿ ਮੈਂ ਸਰਬੀ ਨਾਲ ਬੇਸ਼ੱਕੀ ਕਰੀ ਸੀ ਕੱਲ, ਉਹ ਮੈਂ ਮੇਰੇ ਨਾਲ ਵੀ ਕਰਦੀ, ਉਹ ਮੈਂ ਮੈਨੂੰ ਵੀ ਬੱਕਰਾ ਚੱਕ ਚੱਕ ਮਾਰਦੀ। ਚਲ ਇੰਨਾ ਸ਼ੁਕਰ ਹੁਣ ਕਿਹੜਾ ਪੇਕੀ ਗਈ ਆ। ਆ ਆ ਗਿਆ ਮੁੰਡਾ, ਮੁੰਡੇ ਨਾਲ ਕਰਦਿਆਂ ਗੱਲ, ਬੁੜੀਆਂ ਦੀਆਂ ਕਿਹੜੀਆਂ ਗੱਲਾਂ ਹੁਣ।
ਮੱਥਾ ਟੇਕਦਾ ਭੂਆ।
ਜਿਉਂਦਾ ਰਹੇ ਭਾਈ।
ਭੂਆ ਸਾਰੇ ਪਰਿਵਾਰ ਠੀਕ ਆ ਆਪਣੇ? ਹੋਰ ਤਾਂ ਤੁਹਾਡੇ ਮੀਂਹ ਹੈਗਾ?
ਹਾਂ ਠੀਕ ਆ ਪੁੱਤ, ਠੀਕ ਆ। ਹਾਂ ਪੁੱਤ, ਹੈਗੀਆਂ ਬਾਬਾ ਕਣੀਆਂ ਜੀਆਂ ਨੇ।
ਚਲੋ ਚੰਗੀ ਗੱਲ ਹੈ, ਠੰਡ ਹੋ ਗਈ, ਠੰਡ ਵਰਤ ਗਈ।
ਹੋਰ ਗ- ਗਰਮੀ ਵਾਲੀ ਸੀ ਪੁੱਤ।
ਹਾਂ ਭੂਆ ਲੈ ਦੇਖ ਲੈ ਹੁਣ ਤੇਰਾ ਤਾਂ ਕਿੰਨਾ ਚੰਗਾ ਸੁਭਾਅ ਹੈ। ਉਹ ਕੱਲ ਮੇਰੀ ਛੋਟੀ ਭੂਆ ਆਈ ਤੀ ਸਰਬੀ, ਉਹ ਤਾਂ ਬਾਹਲੇ ਹੀ ਕੁਛ ਕਰਦੀ ਤੀ ਸਾਡੇ ਨਾਲ, ਨਾਲੇ ਤਾਂ ਜ਼ਮੀਨ ਦਾ ਕਿੱਲਾ ਲੈ ਗਈ ਨਾ, ਤੂੰ ਤਾਂ ਪਹਿਲਾਂ ਜ਼ਮੀਨ ਨਹੀਂ ਲਿਖੀ ਗਈ। ਕਿੰਨੀ ਸਿਆਣੀ ਹੈ ਤੂੰ, ਕਿੰਨਾ ਚੰਗਾ ਸੁਭਾਅ ਹੈ ਤੇਰਾ।
ਚੰਗੇ ਨੂੰ ਕਿਹੜਾ ਭਾਈ ਫਿਰ ਕੋਈ ਚੰਗਾ ਰਹਿਣ ਦਿੰਦਾ ਸੁਭਾਅ? ਜੇ ਕੋਈ ਚੰਗਾ ਚੰਗੇ ਦੇ ਕਿਹੜਾ ਤੁਸੀਂ ਕੋਲੇ ਮੇਰੇ ਜਾਂਦੇ ਹੋ, ਨਿੱਤੀ ਮੇਰੇ ਜਾ ਕੇ ਘਰੇ ਖੜਦੇ ਹੋ, ਕਬਿਆਰਾਂ ਧਿਆਨਾਂ ਤੇ ਜਾਂਦੇ ਹੋ। ਤੂੰ ਤਾਂ ਭਾਈ ਜਾ ਕੇ ਮੇਰਾ ਬਾਹਰ ਨਹੀਂ ਦੇਖਦੇ। ਜੇ ਮੈਂ ਚੰਗੀ ਸੀ ਫਿਰ ਤੁਸੀਂ ਮੇਰੇ ਕੋਲੇ ਵਰਤਦੇ ਜਾਂਦੇ ਮੇਰੇ ਕੋਲੇ।
ਭੂਆ ਮੇਰੀ ਗੱਲ ਸੁਣ ਲੈ, ਤੂੰ ਆਪ ਹੀ ਤਾਂ ਕਹਿੰਦੀ ਤੀ ਵੀ ਭਾਈ ਆਹ ਤੇਰੀ ਛੋਟੀ ਭੂਆ ਖਰਾਬ ਹੈ, ਤੁਸੀਂ ਭੈੜੀ ਹੈ, ਇਹਦੇ ਵਗ ਜਾਇਆ ਕਰੋ, ਮੇਰੇ ਨਾ ਜਾਇਆ ਕਰੋ। ਹੁਣ ਤੂੰ ਸਾਨੂੰ ਉਲਟੇ ਮਿਹਣੇ ਦੇਈ ਜਾਨੀ ਹੈ।
ਮਿਹਣੇ ਨਹੀਂ ਦਿੰਦੀ ਭਾਈ, ਤੇ ਕੋ ਤਾਂ ਥੋੜੀ ਤੇਰੀ ਮਾਂ ਵੀ ਥੋੜੀ ਜਿਹੀ ਖਰਾਬ ਆ, ਮੈਂ ਤੈਨੂੰ ਦੱਸਾਂ ਗੱਲ।
ਉਹ ਚਲ ਉਹਦਾ ਤਾਂ ਕਿਹਾ
ਉਹ ਤਾਂ ਐ ਬਣਾ ਲੈਂਦੀ ਐ ਵੀ ਚੱਲ ਨਣਦਾਂ ਨੇ, ਨਣਦਾਂ ਨੂੰ ਤਾਂ ਅਗਲਾ ਉਹੀ ਗੱਲ ਮੰਗੋਥੀ ਛਾਵਾਂ ਕਰਦਾਗਾ।
ਭੂਆ, ਉਹਦਾ ਤੇਰੀ ਗੱਲ ਠੀਕ ਹੈ, ਚਲੋ ਉਹਦਾ ਸੁਭਾਅ ਤਾਂ ਜਿਹੋ ਜਿਹਾ ਹੈਗਾ ਹੈਗਾ, ਪਰ ਤੈਨੂੰ ਨਹੀਂ ਕੁਛ ਕਹਿੰਦੀ ਉਹ। ਆ ਦੇਖ ਲੈ ਮੇਰੀ ਭੂਆ ਦਾ ਕਿੰਨੀ ਭੁੱਖੀ ਤੀ ਸਰਬੀ, ਤਾਂ ਸੱਤ ਕਰੋੜ ਰੁਪਈਆ ਲੈ ਗਈ ਤੇ ਮੇਰੀ ਮਾਂ ਨਾ ਨਾ ਕਈ ਕਿੱਲੇ ਜ਼ਮੀਨ ਦੇਤੀ। ਅਸੀਂ ਤਾਂ ਆਖਿਆ ਭਾਈ ਉਹ ਤੈਨੂੰ ਇੱਕ ਸੂਟ ਦੇ ਦੇਣਾ ਤੇ ਜ਼ਮੀਨ ਲਹਾ ਕੇ ਆ ਤੂੰ ਪਰੇ, ਮੇਰੇ ਮਾਮੀ ਕੀ ਜ਼ਮੀਨ ਹੈ। ਦੇਖ ਲੈ ਤੇਰੇ ਵਰਗਾ ਸੁਭਾਅ ਹੈ ਮੇਰੀ ਮਾਂ ਦਾ ਵੀ, ਉਹ ਵੀ ਚੰਗਾ ਸੁਭਾਅ ਹੈ, ਜਿਵੇਂ ਤੂੰ ਕਰਾ ਜਾਏਗੀ ਹੁਣ ਸਾਨੂੰ ਜਿਹੜੀ ਇਹਦੀ ਜ਼ਮੀਨ।
ਉਹ ਤਾਂ ਠੀਕ ਹੈ ਭਾਈ, ਮੈਂ ਤਾਂ ਕੀ ਕਰਾ ਜੂ, ਮੈਂ ਤਾਂ ਭਾਈ ਹੁਣ ਸਰਬੀ ਮੈਨੂੰ ਤਾਂ ਆਪ ਕੱਲ ਦੀ ਫੋਨ ਕਰੀ ਜਾਂਦੀ ਹੈ, ਕਹਿੰਦੀ ਕਿਵੇਂ ਮੇਰੇ ਨਾਲ ਇੰਨੀਆਂ ਬੇਸ਼ੱਕੀਆਂ ਕਰੀਆਂ, ਤੇਰੇ ਨਾਲ ਵੀ ਕਹਿੰਦੀ ਐਂ ਕਰਨਗੇ, ਹਿੱਸਾ ਲਿਆ ਕਹਿੰਦੀ ਸ- ਸਿੱਧੀ ਹੋ ਕੇ।
ਭੂਆ ਮੇਰੀ ਗੱਲ ਸੁਣ ਲੈ, ਹੁਣ ਤੂੰ ਵੀ ਉਹਦੇ ਨਾਲ ਰਲ ਗਈ, ਐਡੀ ਮਾੜੀ, ਉਹਦਾ ਮੇਰੀ ਮਾੜੀ ਭੂਆ ਤੀ, ਤੂੰ ਚੰਗੀ ਭੂਆ ਤੀ, ਤੂੰ ਹੁਣ ਉਹਦੀਆਂ ਗੱਲਾਂ ਚ ਆਏਂਗੀ ਕਿਉਂ?
ਗੱਲਾਂ 'ਚ ਭਾਈ
ਲਾਲਚ ਕਰਦੀ ਐ? ਸੁੱਖ ਨਾਲ ਅੱਗ ਨਹੀਂ ਲਾਈ ਲੱਗਦੀ ਤੁਹਾਡੇ, ਸਭ ਕੁਛ ਤੁਹਾਡੇ ਕੋਲ।
ਨਾ ਨਾ ਭਾਈ, ਐਵੇਂ ਲੱਗਦਾ ਕਿ ਲੋਭ ਕਿਹਨੇ ਤੇ ਗਿਆ ਗਾ, ਭਾਵੇਂ ਜਮਾ ਬਾਹਰ ਚੱਕਰ ਪਿਆ ਹੋਵੇ ਲੋਭ। ਮੇਰੇ ਜਵਾਕਾਂ ਨੂੰ ਕੀ ਲੋਭ ਤਾਂ ਗਿਆ ਗਾ? ਮੇਰੇ ਜਵਾਕਾਂ ਦੇ ਵੀ ਕਦੋਂ ਸਰਬੀ ਲੈ ਆਈ, ਤੂੰ ਵੀ ਹੁਣ ਹਿੱਸਾ ਲਿਆ ਬੇਬੇ।
ਭੂਆ ਮੇਰੀ ਗੱਲ ਸੁਣ ਲੈ ਤੂੰ, ਮੈਂ ਤੈਨੂੰ ਐਂ ਕਹਿੰਦਾ ਤੀ, ਉਹ ਤਾਂ ਚੱਲ ਸਾਥੋਂ ਨਾ ਇੱਕ ਥੋੜੀ ਜੀ ਅਸੀਂ ਉਹਨੂੰ ਐਂ ਤੀ ਵੀ ਸਾਡੀ ਭੂਆ ਨੇ ਕਰਾਉਣੀ ਨਹੀਂ, ਚਾਰ ਕਿੱਲੇ ਤੇ ਕੋਈ ਬੁੜੀ ਖੜਾ ਕੇ ਕਰਾ ਲਈ ਤੀ, ਤੂੰ ਤਾਂ ਹੁਣ ਸਿੱਧੀ ਸਾਡੇ ਨਾਲ ਕਰਾ ਦੇ।
ਸਿੱਧੀ ਭਾਈ ਕਰਾ ਲਓ, ਪੈਸੇ ਦੇ ਦਿਓ, ਪੈਸਿਆਂ ਦੀ ਖੀਰ ਹੈ, ਕੋਈ ਮਰਜ਼ੀ ਖਾ ਲਓ।
ਭੂਆ ਤੂੰ ਐਂ ਕਿਉਂ ਕਰੀ ਜਾਨੀ ਐ, ਕਿਉਂ ਉਹ ਕਰਦੀ ਐ? ਤੇਰੀ ਜੇ ਅਸੀਂ ਤੇਰੇ ਨਾਲ ਕਰਨੀ ਹੁੰਦੀ, ਅਸੀਂ ਹੋਰ ਬੁੜੀ ਵੀ ਖੜਾ ਸਕਦੇ ਸੀ।
ਇਹਦਾ ਕੀ ਪਤਾ ਭਾਈ ਤੁਸੀਂ ਮੇਰੇ ਨਾਲ ਕਰ ਹੀ ਦਿੰਦੇ, ਇਹ ਕੀ ਪਤਾ ਇਹਦਾ ਚਾਹ ਜਿਉਂਦੀ ਵਸਦੀ ਰਹੇ। ਸਰ ਵੀ ਕਿਹਨੇ ਮੈਨੂੰ ਦੱਸਤਾ ਵਿਚਾਰੀ ਨੇ, ਆਦੀ ਮੇਰਾ ਵਾਹਨ ਤਾਂ ਲਵਾ ਗਏ ਚਾਰ ਕਿੱਲੇ ਕਿਸੇ ਬਗਾਨੀ ਬੁੜੀ ਨੂੰ ਖੜਾ ਕੇ, ਹੁਣ ਕਹਿੰਦੀ ਮੈਨੂੰ ਆਦੀ ਤੂੰ ਆਪਦੇ ਵਾਹਨ ਦੀ ਗੌਰ ਕਰ ਲਾ ਦੀ।
ਭੂਆ ਕਿਉਂ ਕਾਮਲੀ ਹੋਈ ਐ, ਕਿਉਂ ਲਾਲਚ ਕਰਦੀ ਐ? ਉਹ ਤਾਂ ਦੇਖ ਲੈ ਦਰ ਦਰ ਠੋਕਰਾਂ ਖਾਂਦੀ ਫਿਰਦੀ ਐ, ਸਾਰਿਆਂ ਦੇ ਨੱਕੋਂ ਬੁੱਲੋਂ ਲਹੀ ਫਿਰਦੀ ਐ। ਪੇਕਿਆਂ ਦਾ ਘਰ ਦੇਖ ਲੈ ਆ ਨਹੀਂ ਸਕਦੀ, ਕੱਲ ਮਸਾਂ ਆ ਬੜੀ ਮੱਲੋਂ ਮੱਲੀ। ਤੂੰ ਕਿਉਂ ਪੇਕਿਆਂ ਨਾਲ ਟੁੱਟਦੀ ਐ ਆਪਦੇ ਨਾਲ? ਕਿਤੇ ਰਿਸ਼ਤੇ ਟੁੱਟਣ ਵਾਲੀਆਂ ਹੁੰਦੀਆਂ ਜ਼ਮੀਨਾਂ ਪਿੱਛੇ, ਉਹਦੀਆਂ ਕਿਉਂ ਰੀਸਾਂ ਕਰਦੀ ਐ?
ਚੱਲ ਪੇਕਿਆਂ ਨਾਲ ਮੈਂ ਮੈਂ ਤਾਂ ਪੁੱਤ ਟੁੱਟਣ ਵਾਲੀ ਗੱਲ ਨਹੀਂ ਕਰਦੀ। ਦੇਖ ਸਰਬੀ ਲੈ ਕੇ ਗਈ ਹੈ ਕਿੱਲੇ ਦਾ ਕਰੋੜ, ਤੁਸੀਂ ਚੱਲ ਮੈਨੂੰ ਤੁਹਾਨੂੰ ਪਤਾ ਹੀ ਹੈ ਹਨਾ ਮੇਰੇ ਆਖਣ ਦੀ ਕੀ ਗੱਲ ਹੈ, ਤੁਹਾਨੂੰ ਪਤਾ ਹੀ ਹੈ ਆਪਣੇ ਫੈਕਟਰੀ ਰੇਖ ਆ ਰਹੀ ਹੈ। ਚੱਲ ਆਪਣਾ ਕ
ਹਾਂ ਸੀਮੈਂਟ ਫੈਕਟਰੀ ਤੈਨੂੰ ਭੂਆ ਕਿਵੇਂ ਪਤਾ ਲੱਗ ਗਿਆ ਸੀਮੈਂਟ ਫੈਕਟਰੀ ਆ ਗਈ?
ਲੈ ਪੁੱਤ ਮੇਰੇ ਕੋਲੇ ਆਪਣੇ ਪਿੰਡ ਦੀ ਸਾਰੀ ਪਾਈ ਪਾਈ ਗੱਲ ਜਾਂਦੀ ਹੈ। ਤੁਹਾਨੂੰ ਆਏ ਵੀ ਜੇ ਅਸੀਂ ਨੀ ਭੂਆ ਕੋਲੇ ਗੱਲ ਕਰਦੇ, ਭੂਆ ਕੋਲੇ ਕੋਈ ਗੱਲ ਹੀ ਨਹੀਂ ਜਾਂਦੀ।
ਭੂਆ ਮੇਰੀ ਗੱਲ ਸੁਣ ਲੈ, ਉਹ ਤਾਂ ਚੱਲ ਫੈਕਟਰੀ ਦਾ ਹੁਣ ਆ ਗਈ। ਉਹ ਟਿੱਬੇ ਇੱਥੇ ਸਾਡੇ ਹੁੰਦਾ ਕੀ ਸੀ? ਕਮਾਰਾ ਹੁੰਦਾ ਸੀਗਾ, ਨਾ ਕੋਈ ਨਰਮਾ ਹੁੰਦਾ ਸੀ, ਨਾ ਜੀਰੀ ਹੁੰਦੀ ਸੀ, ਸਿਰ ਤਾਂ ਦਾਣੇ ਨਹੀਂ ਹੁੰਦੀ ਸੀ। ਉਹ ਫੈਕਟਰੀ ਵਾਲੇ ਹੁਣ ਐਵੇਂ ਉਹ ਸ਼ੋਸ਼ੇ ਛੱਡੀ ਜਾਂਦੇ ਆ, ਦਿਨ ਦਿੰਦੇ ਕਾਹਨੂੰ ਆ ਕਿਸੇ ਨੂੰ ਕੁਛ ਉਹ।
ਨਹੀਂ ਭਾਈ ਦੇਣਗੇ, ਹੁਣ ਤਾਂ ਟਿੱਬਿਆਂ ਦਾ ਬਈ ਕੀਮਤ ਪਏਗੀ, ਮੁੱਲ ਪੈ ਗਿਆ ਟਿੱਬਿਆਂ ਦਾ। ਤੁਸੀਂ ਚੱਲ ਬਾਹਲਾ ਕਦ ਕਹੇ ਜਾ ਮੇਰੇ ਕੋਈ ਚੱਲ ਮਾਰੂ ਵਾਲਾ ਬਹਾਨਾ ਆਗਾ ਚਾਰ ਕਿੱਲੇ, ਉਹ ਜਾਂ ਚੱਲ ਮੈਨੂੰ ਸਾਰਾ ਕਰੋੜ ਦੇ ਦਿਓ, ਉਹ ਚੱਲ ਇੱਕ ਕਿੱਲੇ ਦਾ ਕਰੋੜ ਲੈ ਗਈ ਸਰ ਵੀ।
ਭੂਆ ਇੱਕ ਕਰੋੜ ਰੁਪਈਆ ਤੈਨੂੰ?
ਤੇ ਲਾਏ ਹੋ ਨਾ ਫਿਰ ਕਿੱਲੇ ਵੀ ਚਾਰ ਆ, ਐਡਾ ਪਤਾ ਪਿਆ ਵਾਹਨ ਦਾ।
ਭੂਆ ਮੇਰੀ ਗੱਲ ਸੁਣ ਲੈ, ਉਹ ਇੱਕ ਕਿੱਲੇ ਦਾ ਕਰੋੜ ਲੈ ਗਈ, ਹੁਣ ਸੋ ਚਾਰ ਕਿੱਲਿਆਂ ਦਾ ਕਰੋੜ ਮੰਗਦੀ ਐ। ਇਹਦਾ ਮਤਲਬ ਤੂੰ ਛੋਟੀ ਭੂਆ ਤੂੰ ਵੀ ਬਰੋਬਰੀ ਹੋਈ, ਤੂੰ ਵੀ ਫਿਰ ਉਹਦੇ ਨਾਲ ਕੋਈ ਘੱਟ ਨਾ ਹੋਈ, ਕਰੋੜ ਤੂੰ ਭਾਲਦੀ ਐ ਹੁਣ।
ਲੈ ਕੇ ਦੇਖ ਲੈ, ਮੈਂ ਤਾਂ ਚਾਰ ਕਿੱਲੇ ਦੇ ਕੇ ਕਰੋੜ ਭਾਲਦੀ ਆਂਗੀ, ਦਿਮਾਗ ਤਾਂ ਮੇਰਾ ਵੀ ਖਰਾਬ ਹੀ ਹੈ ਨਾ। ਜੇ ਚਾਰ ਕਿੱਲੇ ਦਿੰਨੀਆਂ ਸਾਨੂੰ ਕਰੋੜ ਭਾਲਦੀ ਆਂ, ਉਹ ਇੱਕ ਕਿੱਲੇ ਦੀ ਕਰੋੜ ਲੈ ਗਈ।
ਭੂਆ ਕੋਈ ਨਹੀਂ, ਕਿਸੇ ਦੇ ਘਰੇ ਨਾ ਤੂੰ ਠੰਡ ਰੱਖ। ਮੈਨੂੰ ਹਰਪ੍ਰੀਤ ਨੇ ਸਾਰੀ ਗੱਲ ਦੱਸੀ ਤੀ, ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦਾ ਸੀ। ਐਵੇਂ ਕਿਸੇ ਦੇ ਸ਼ਰੀਕਾਂ ਦੇ ਘਰੇ ਨਾ ਜਾਈਂ, ਮੈਂ ਹਰਪ੍ਰੀਤ ਨਾਲ ਰਾਏ ਕਰਦਾ, ਤੈਨੂੰ ਕਰੋੜੀ ਦੇ ਦਿਆਂਗੇ।
ਰਾਏ ਕਰਕੇ ਰਾਏ ਕਰਕੇ ਮੈਨੂੰ ਦੱਸ, ਤੇ ਨਹੀਂ ਮੈਂ ਤਾਂ ਕਿ ਮੇਰੇ ਕੋਲ ਤਾਂ ਦਸ ਬੰਦੇ ਜਾ ਕੇ ਆਏ ਨੇ ਤੇ ਦੱਸਦੇ ਗਏ ਨੇ ਫੋਨ, ਕਹਿੰਦੇ ਸਾਨੂੰ ਵਾਹਨ ਦੇ ਕੇ ਜਾ, ਕੋਈ ਪਿੰਡ ਦੀ ਕੁੜੀਆਂ ਕਹਿੰਦੇ ਤੈਨੂੰ ਵੀਹ ਤੀਹ ਹਜ਼ਾਰ ਵੱਧ ਹੀ ਦੇਵਾਂਗੇ।
ਚਾਰੇ ਕਿੱਲੇ ਗੱਲ ਕਰ ਲਾ ਹੋਣੇ ਹੋਣਗੇ। ਕੋਈ ਨਹੀਂ ਕੋਈ ਕੋਈ ਨਹੀਂ ਭੂਆ, ਸ਼ਾਂਤੀ ਰੱਖ, ਸ਼ਾਂਤੀ ਰੱਖ, ਮੈਂ ਹੁਣੀ ਕਰਦਾ ਗੱਲ ਜਾ ਕੇ ਹਰਪ੍ਰੀਤ ਨਾਲ।
ਮੈਂ ਤਾਂ ਲੈ ਬੇਬੇ ਨੂੰ ਉਡੀਕਦੀ ਸੀ, ਮੈਂ ਕਿਹਾ ਕਿਤੇ ਬੇਬੇ ਨਾਲ ਅੱਜ ਹੋਰ ਪੰਗਾ ਪੈ ਜੇ। ਨਿਬੜ ਗਿਆ ਭੂਆ ਨੂੰ, ਹੋ ਗਈ ਗੱਲ?
ਹਰਪ੍ਰੀਤ ਉਹਦਾ ਤੇਰੇ ਵਾਲੀ ਗੱਲ ਹੀ ਹੋ ਗਈ।
ਕਿਵੇਂ?
ਉਹਦਾ ਛੋਟੀ ਭੂਆ ਨੇ ਵਾਲੀ ਭਖਾਤਾ ਭੂਆ ਨੂੰ ਤਾਂ, ਉਹ ਤਾਂ ਹੁਣ ਐਂ ਕਹਿੰਦੀ ਤੀ ਅੱਗੇ ਭਾਈ ਮੈਂ ਵੀ ਕਰੋੜ ਰੁਪਈਆ ਲਊਂ ਤਾਂ ਆਪਣੇ ਦੇਖ ਲੈ ਫੈਕਟਰੀ ਜਿਹੜੀ ਬਣਦੀ ਹੈ ਸੀਮਿੰਟ ਵਾਲੀ, ਪਤਾ ਨਹੀਂ ਕਿਹਨੇ ਦੱਸਤਾ ਉਹਨੂੰ ਵੀ ਇੱਕ ਕਿੱਲੇ ਦਾ ਇੱਕ ਕਰੋੜ ਦੇਈ ਜਾਂਦੇ ਨੇ ਇੱਥੇ।
ਹਾਂ ਹਾਂ, ਤੇਰੇ ਆਂਢ ਗੁਆਂਢ ਨੇ ਦੱਸਿਆ, ਭੂਆ ਨੇ ਤਾਂ ਦੱਸਿਆ ਸਿੱਧਾ ਤਾਂ ਦੱਸਤਾ ਕਿ ਹੁਣ ਵੀ ਭਾਈ ਮੇਰੇ ਕੋਲੇ ਤਾਂ ਦਸ ਘਰ ਬਾਗੇ ਪਿੰਡ ਚੋਂ, ਭੂਆ ਤਾਂ ਸੌਦਾ ਕਰਨ ਜਾਂਦੀ ਸੀ। ਮੈਨੂੰ ਕੀ ਪਤਾ ਹੁਣ, ਮੈਨੂੰ ਤਾਂ ਹੁਣ ਪਤਾ ਲੱਗਦਾ ਤੇਰੀਆਂ ਗੱਲਾਂ ਤੋਂ।
ਉਹ ਫਿਰ ਮੈਂ ਤਾਂ
ਭੂਆ ਤਾਂ ਕਹਿੰਦੀ ਸੀ ਕਿ ਮੈਂ ਜਿਹੜੇ ਨੇ ਮੈਨੂੰ ਫੋਨ ਕਰਿਆ ਉਹਦੇ ਨਾਲ ਸੌਦਾ ਕਰਨ ਜਾਂਦੀ ਆ, ਅਗਲਾ ਵਿੱਚੋਂ ਪੈਸੇ ਖਾਣ ਨੂੰ ਫਿਰਦਾ, ਫੈਕਟਰੀ ਵਾਲਿਆਂ ਨੂੰ ਜ਼ਮੀਨ ਦਵਾਉਣ ਨੂੰ ਫਿਰਦੇ ਆ ਭੂਆ ਦੀ।
ਉਹ ਫੈਕਟਰੀ ਵਾਲਿਆਂ ਨੂੰ ਜ਼ਮੀਨ ਤਾਂ ਦਬਾਉਣ ਨੂੰ ਫਿਰਦੇ ਆ ਭੂਆ ਦੀ।
ਹਾਂ।
ਉਹ ਜੀ ਆਪਾਂ ਹੀ ਇੱਕ ਕਿੱਲਾ ਦੇ ਦਿਆਂਗੇ, ਕਰੋੜ ਵੱਟ ਲੈਣੇ ਆ, ਤਿੰਨ ਕਿੱਲੇ ਤਾਂ ਆਪਣੇ ਕੋਲ ਫੇਰ ਵੀ ਰਹਿ ਜਾਣਗੇ, ਚਾਰ ਕਿੱਲੇ ਨੇ।
ਕੋਮਲਾ ਹੈ ਤੂੰ ਤਾਂ ਜਮੀ।
ਨਾ ਹੋਰ ਪੈਸਿਆਂ ਦਾ ਇੰਤਜ਼ਾਮ ਕਿੱਥੋਂ ਕਰਾਂਗੇ?
ਆਪਾਂ ਜ਼ਮੀਨ ਆਪਾਂ ਜ਼ਮੀਨ ਕਿਉਂ ਵੇਚ ਗਏ?
ਉਹ ਜ਼ਮੀਨ ਕਰੋੜ ਦਾ ਕਿੱਥੋਂ ਇੰਤਜ਼ਾਮ ਕਰਾਂਗੇ?
ਉਹ ਜਦੋਂ ਭੂਆ ਕਰੋੜ ਲੈਣ ਆ ਗਈ, ਆਪਾਂ ਨੂੰ ਵੀ ਮਿਲ ਜੂ ਕਰੋੜ।
ਆਪਾਂ ਨੂੰ ਆਪਣੇ ਕੀ ਲਾਟਰੀ ਲੱਗੀ ਐ?
ਲੈ ਲਾਟਰੀ ਤਾਂ ਲੱਗੀ ਐ, ਬੇਬੇ ਗਈ ਤਾਂ ਹੋਈ ਐ ਪੇਕੀ। ਮਾਰ ਬੇਬੇ ਨੂੰ ਫੋਨ ਵੀ ਮਾਮੇ ਕਹਿ ਨੂੰ ਕਹਦੇ ਕਰੋੜ ਰੁਪਈਆ ਦੇ ਦਿਓ, ਜਿਹੜਾ ਮਾਮੇ ਕੇ ਕਰੋੜ ਦੇਣਗੇ ਉਹੀ ਆਪਾਂ ਭੂਆ ਨੂੰ ਦੇ ਦਿਆਂਗੇ।
ਤੇਰਾ ਭਲਾ ਹੋ ਜੇ, ਉਹ ਇੰਨੀਆਂ ਜਿਹੀਆਂ ਗੱਲਾਂ ਕਰੇਂਗੀ ਹੁਣ ਤੂੰ।
ਹਾਂ, ਪਹਿਲਾਂ ਜਦੋਂ ਭੂਆ ਆ ਰਹੀਆਂ ਆਪਾਂ ਤੋਂ ਮੰਗ ਸਕਦੇ ਹਾਂ ਹਿੱਸਾ, ਫਿਰ ਆਪਾਂ ਕਿਉਂ ਨਹੀਂ ਮੰਗ ਸਕਦੇ?
ਉਹ ਮੈਂ ਨਹੀਂ ਆਪਦੇ ਨਾਨਕਿਆਂ ਤੋਂ ਮੰਗਦਾ, ਠੀਕ ਹੈ ਗੱਲ? ਮੈਂ ਤੇ ਇੱਕ ਪੈਸਾ ਵੀ ਨਹੀਂ ਮੰਗਦਾ ਹੈਗਾ। ਮੈਂ ਤਾਂ ਬੇਬੇ ਨੂੰ ਇਹ ਗੱਲ ਕਹੀ ਤੀ ਵੀ ਚਾਰ ਕਿੱਲੇ ਭਾਵੇਂ ਪੰਜ ਕਿੱਲੇ ਐ, ਇੱਕ ਛੂਟ ਜੇ ਤੈਨੂੰ ਦਿੱਤਾ ਤਾਂ ਲਿਆ ਹੀ ਨਹੀਂ, ਕਸਰ ਲੈਣਾ ਨਹੀਂ ਹੈਗਾ ਉਹਨਾਂ ਤੋਂ। ਤੂੰ ਕਰੋੜ ਦੀਆਂ ਗੱਲਾਂ ਕਰਦੀ ਐ।
ਨਾ ਫਿਰ ਜਦੋਂ ਆਪਾਂ ਤੋਂ ਭੂਆ ਮੰਗੀ ਜਾਂਦੀ ਹੈ, ਆਪਾਂ ਨੂੰ ਕੀ ਹੁੰਦਾ ਹੈ? ਤੇਰੇ ਦੱਸ ਕੀ ਕੰਨੋਂ ਮੈਲ ਜਾਂਦੀ ਹੈ? ਜੇ ਦਿੰਦੇ ਆ ਮਾਮੇ ਕੇ ਲੈ ਲੈਣੇ ਆ, ਪਤਾ ਕਰਕੇ ਦੇਖ ਲੈਣੇ ਆ।
ਉਹ ਮੇਰੀ ਗੱਲ ਸੁਣ, ਭੂਆ ਤਾਂ ਹੁਣ ਆਪਣੇ ਨਾਲ ਟੁੱਟੂਗੀ, ਪਹਿਲਾਂ ਛੋਟੀ ਟੁੱਟ ਗਈ ਤੀ, ਹੁਣ ਬੜੀ ਟੁੱਟ ਜਾਊਗੀ।
ਹਾਂ।
ਉਹ ਆ ਬੇਬੇ ਨੂੰ ਮਾਂ ਨੂੰ ਕਿਉਂ ਤੋੜਨੀ ਪੇਕਿਆਂ ਨਾਲ ਹੁਣ ਜਾਂਦੀ ਵਾਰ ਦੀ?
ਆਹੋ, ਤੈਨੂੰ ਤਾਂ ਐਂ ਆ, ਮੇਰੀ ਨਾਨਕਿਆਂ ਨਾਲ ਸਕੀਰੀ ਹੈ, ਮੈਂ ਨਾਨਕਿਆਂ ਨਾਲ ਵਰਤਣਾ ਹੈ।
ਨਾਨਕਿਆਂ ਨਾਲ ਭਾਈ ਵਰਤਣਾ ਵੀ ਹੈਗਾਗਾ। ਨਾਲੇ ਮੇਰੀ ਮਾਂ ਕਿੱਥੇ ਜਾਊ ਵਿਚਾਰੀ?
ਫਿਰ ਮੈਨੂੰ ਐਂ ਦੱਸ ਨਾ, ਐਂ ਦੱਸ, ਜਾਣ ਨੂੰ ਤਾਂ ਭੂਆ ਹੋਰਾਂ ਨੂੰ ਵੀ ਨੀ ਕਿਤੇ ਥਾਂ, ਤੇ ਫਿਰ ਕਰੋੜ ਰੁਪਏ ਕਿਹੜਾ ਡੀਕਰੀਆਂ ਵੀ ਤੂੰ ਇਕੱਠੀਆਂ ਕਰਕੇ ਭਰ ਲਿਆ, ਮੈਂ ਝੋਲਾ ਭੂਆ ਨੂੰ ਫੜਾ ਦੇਂਗਾ।
ਭੂਆ ਨੂੰ ਫਿਰ ਮਨਾ ਲੈ, ਜੇ ਬਗੈਰ ਉਸ ਤੋਂ ਕਰਾ ਦੂ, ਮਨਾ ਲੈ ਤੂੰ। ਮੇਰੀ ਗੱਲ ਸੁਣ ਲੈ, ਚਾਰੇ ਕਿੱਲੇ ਉਹਦੇ ਨਾਂ ਨੇ, ਫੈਕਟਰੀ ਦਾ ਕੰਮ ਆ ਤਾਂ ਘਰੇ ਜਾ ਕੇ ਰਜਿਸਟਰੀ ਕਰਾ ਲੈਣਗੇ, ਚਾਰ ਕਰੋੜ ਦੇ ਜਾਣਗੇ। ਇੱਕ ਕਿੱਲੇ ਕਿੱਲੇ ਹੀ ਜਾਂਦਾ ਹੁਣ।
ਨਾ ਫਿਰ ਹੁਣ ਆਪਾਂ ਨੂੰ ਕਿੱਲਾ ਦੇਣਾ ਪਊ।
ਲੈ ਹੁਣ ਕਿੱਲਾ ਤਾਂ ਫਿਰ ਫੈਕਟਰੀ ਵਾਲਿਆਂ ਨੂੰ ਦੇਣਾ ਹੀ ਪਊਗਾ, ਆਪਾਂ ਫਿਰ ਕਰੋੜ ਰੁਪਈਆ ਭੂਆ ਨੂੰ ਵੀ ਦੇਣਾ।
ਫਿਰ ਐਂ ਕਰਦੇ ਆ, ਹੁਣ ਉਹੀ ਗੱਲ ਆ, ਜਿੰਨਾ ਕੰਮ ਕਰਿਆ ਨਾ ਉਹਨੇ ਕਰਿਆ ਭੂਆ ਨੇ, ਛੋਟੀ ਨੇ। ਹਾਂ, ਜਿਵੇਂ ਕਹਿੰਦੇ ਹੁੰਦੇ ਆ।
ਓਏ ਉਸਨੇ ਨਹੀਂ ਕਰਿਆ, ਉਸਨੇ ਨਹੀਂ ਕਰਿਆ, ਭੂਆ ਨੇ ਨਹੀਂ ਕਰਿਆ, ਬੇਬੇ ਨੇ ਪੰਗੇ ਛੇੜਿਆ ਜਿੰਨੇ ਛੇੜਿਆ, ਬੇਬੇ ਨੇ ਧੱਕੇ ਮਾਰੇ ਸੀ ਭੂਆ ਨੂੰ।
ਹਾਂ,
ਬੇਬੇ ਦੇ ਕੰਡੇ ਬੀਜੇ ਆਪਾਂ ਚੁਗੀ ਜਾਂਦੇ ਹੁਣ।
ਉਹ ਬੇ- ਬੇਬੇ ਨੇ ਕੰਡੇ ਫੇਰੀ ਬੀਜੇ ਨੇ, ਜੇ ਉਹ ਕਰੋੜ ਰੁਪਈਆ ਲੈ ਕੇ ਗਈ ਐ, ਬੇਬੇ ਨੇ ਫੇਰੀ ਧੱਕੇ ਮਾਰੇ ਨਾ, ਜੇ ਪਹਿਲਾਂ ਹੀ ਨਾ ਲੈ ਜਾਂਦੀ।
ਉਹ ਲੈ ਲੈ ਗਈ ਤੀ, ਲੈ ਗਈ ਤੀ, ਗੱਲ ਮੁੱਕ ਗਈ ਤੋਈ ਤਾਂ।
ਹਾਂ, ਤੇ ਫਿਰ ਜਦੋਂ ਉਹ ਕਰੋੜ ਲੈ ਗਈ, ਹੁਣ ਇਹ ਤਾਂ ਮੰਗੂਗੀ। ਜਦੋਂ ਇਹਨੇ ਉਂਗਲਾਂ ਲਾਤੀਆਂ ਉਹਨੇ, ਇਹਨੇ ਕੰਨ ਭਰ ਕੇ ਤੋਰੀ ਐ ਵੀ ਕਰੋੜ ਰੁਪਈਏ ਤੋਂ ਬਿਨਾਂ ਉਹਨਾਂ ਦੇ ਘਰੋਂ ਨਿਕਲੀ ਨਾ।
ਉਹ ਫਿਰ ਹੁਣ ਕੀ ਹੱਲ ਹੈ ਆਪਣੇ ਕੋਲ? ਕੋਈ ਹੱਲ ਨਹੀਂ ਲੱਭਦਾ ਮੈਨੂੰ ਤਾਂ।
ਹੱਲ ਤਾਂ ਇਹੀ ਹੈ ਫਿਰ, ਹੁਣ ਤਾਂ ਹੱਲ ਤਾਂ ਇੱਕੋ ਹੀ ਹੈ। ਜੇ ਹੁਣ ਚਾਰ ਜਾਂਦੇ ਆ, ਚਾਰ ਚੋਂ ਤਿੰਨ ਤਾਂ ਰਹਿ ਜਾਣਗੇ ਫਿਰ।
ਆਹੀ ਗੱਲ ਤੇ ਤਾਂ ਹੁਣ ਤੂੰ ਸਾਮੀ ਤੇ ਆ ਗਈ, ਲੈਣ ਤੇ ਆ ਗਈ, ਇਹੀ ਗੱਲ ਮੈਂ ਕਹਿਣਾ ਚਾਹੁੰਦਾ ਸੀ ਤੈਨੂੰ।
ਹਾਂ, ਤੂੰ ਐਂ ਕਰ, ਭੂਆ ਨੂੰ ਤਾਂ ਮੈਂ ਟਕਿਆਉਣੀ ਆ, ਤੂੰ ਉਹਦੇ ਕੋਲੇ ਤਾਏ ਕੋਲੇ ਜਾ ਕੇ ਆ, ਤਾਏ ਦੀ ਸਿੱਧੀ ਗੱਲਬਾਤ ਹੈ ਫੈਕਟਰੀ ਵਾਲਿਆਂ ਨਾਲ।
ਚੱਲ ਠੀਕ ਹੈ, ਤੂੰ ਭੂਆ ਨੂੰ ਚਾਹ ਪਾਣੀ ਪਿਆ।
ਤੂੰ ਤਾਏ ਨੂੰ ਕਹਿ ਵੀ ਸਾਡਾ ਇੱਕ ਕਿੱਲਾ ਫੈਕਟਰੀ ਵਾਲਿਆਂ ਨੂੰ ਦਵਾ ਦੇ ਤੇ ਸਾਨੂੰ ਕਰੋੜ ਰੁਪਏ ਦੇ ਦੇਣ, ਤਿੰਨ ਕਿੱਲੇ ਬਚ ਰਹਿਣਗੇ। ਆ ਦੇਖ ਲੈ, ਭੂਆ ਦੇ ਪੈਰੋਂ ਜਾਂਦਾ ਕਿੱਲਾ।
ਭੂਆ ਦੇ ਪੈਰੋਂ ਨਹੀਂ ਜਾਂਦਾ, ਬੇਬੇ ਦੇ ਪੈਰੋਂ ਜਾਂਦਾ, ਬੇਬੇ ਦੇ ਪੈਰੋਂ।
ਹਾਂ, ਦੇਖ ਲਾ, ਜੇ ਜੇ ਮੁੜ ਕੇ ਉਹਨੂੰ ਸਰਬੀ ਭੂਆ ਨੂੰ ਅੰਦਰ ਵੀ ਬਾੜਿਆ ਨਾ, ਗਿੱਟੇ ਵੜ ਦੂੰ।
ਹਾਂ ਕਮਲੀਏ, ਸਰਬੀ ਨੇ ਤਾਂ ਕੀ ਵੜਨਾ ਤੀ, ਹੁਣ ਤਾਂ ਵੱਡੀ ਭੂਆ ਨੇ ਵੀ ਨਹੀਂ ਵੜਨਾ, ਗੁਰਜੀਤ ਨੇ ਵੀ ਨਹੀਂ ਵੜਨਾ।
ਹਾਂ ਹਾਂ, ਚੱਲ ਕੋਈ ਨੀ, ਇਹਨੂੰ ਤਾਂ ਆਪਾਂ ਜਦੋਂ ਰਜਾਬੰਦੀ ਨਾ ਦੇਵਾਂਗੇ ਕਰੋੜ ਰੁਪਈਆ, ਕੋਈ ਨੀ, ਇਹਦੇ ਕੋਲ ਤਾਂ ਮਾੜਾ ਮੋਟਾ ਜਾਂਦੇ ਰਹਿ ਵੀ ਜਾਵਾਂਗੇ।
ਕਾਦੀਆਂ ਰਜਾਬੰਦੀਆਂ?
ਗੱਲ ਕਰ ਉਹ ਗਈ ਕਹੂੰ ਬਾਣੂ।
ਰਜਾਬੰਦੀਆਂ ਕਾਦੀਆਂ ਹੁੰਦੀਆਂ ਨੇ? ਬੇਬੇ ਨੇ ਨਹੀਂ ਜਾਣ ਦੇਣਾ। ਰਜਾਬੰਦੀਆਂ ਤਾਂ ਮੇਰੀ ਗੱਲ ਸੁਣ ਲੈ, ਤੂੰ ਤਾਂ ਕਹੀ ਨਾ ਕਰੋੜ ਰੁਪਏ ਤੇਰੀ ਮਾਂ ਤੋਂ ਮੰਗਾ ਲੈ, ਜੇ ਰੁਪਈਆ ਇੱਕ ਲੱਖ ਵੀ ਲਿਆਵੇ ਨਾ, ਲੱਖ ਤੇ ਵੀ ਨਹੀਂ ਮੁੜ ਕੇ ਵੜਨ ਦੇਣਾ ਮੇਰੇ ਨਾਨਕਿਆਂ ਨੇ। ਤੂੰ ਤਾਂ ਕਰੋੜ ਦੀਆਂ ਗੱਲਾਂ ਕਰਦੀ ਐ। ਚੰਗਾ ਮੈਂ ਜਾ ਕੇ ਆਉਣਾ ਤਾਏ ਕੋਲੇ।
ਉਹ ਚੱਲ ਦੇਖੀ ਜੋ, ਕੇਰਾਂ ਤਾਂ ਫਿਰ ਹੁਣ ਰੱਖਣੀ ਪੈਂਦਾ। ਹੁਣ ਜੇ ਉੱਠ ਕੇ ਤੁਰ ਗਈ, ਉਹਨੇ ਕਹਤਾ ਮੈਨੂੰ ਤਾਂ ਬਈ ਚਾਰ ਕਰੋੜ ਮਿਲਦਾ, ਫਿਰ ਕੀ ਕਰੇਗਾ?
ਚੰਗਾ ਚੰਗਾ, ਚਾਹ ਪਾਣੀ ਪਿਆ, ਉੱਠ ਕੇ ਕਿਸੇ ਦੇ ਹੋਰ ਨਾ ਘਰੇ ਵਗ ਜੇ।
ਤੂੰ ਉਹਦੇ ਕੋਲੇ, ਤਾਏ ਕੋਲੇ ਜਾ, ਤੂੰ ਤਾਏ ਨਾਲ ਗੱਲ ਕਰਕੇ ਆ, ਭੂਆ ਨੂੰ ਤਾਂ ਮੈਂ ਆਪੇ ਸੰਭਾਲ ਲੂੰ। ਉਹ ਤਾਂ ਉਹੀ ਗੱਲ, ਕਰਮ ਚੰਗੇ ਸੀ ਜਿਹੜਾ ਭੂਆ ਮੈਨੂੰ ਮਿਲ ਗਈ ਗਲੀ 'ਚ, ਜੇ ਕਿਤੇ ਨਾ ਮਿਲੀ ਹੁੰਦੀ ਆ ਲੋਕਾਂ ਨੇ ਤਾਂ ਵੱਟਤੀਆਂ ਸੀ ਸਾਡੇ ਬਾਹਣ ਦੀਆਂ ਰਿਉੜੀਆਂ। ਚਾਰ ਕਰੋੜ ਦਾ ਵੇਚ ਕੇ ਭੂਆ ਤਾਂ ਆਰਾਮ ਨਾਲ ਤੁਰ ਜਾਂਦੀ। ਹਜੇ ਵੀ ਭੂਆ ਚੰਗੀ ਮੰਨ ਜਿਹੜੀ ਕਰੋੜ ਰੁਪਈਆ ਲੈਂਦੀ ਹੈ। ਕੋਈ ਨਹੀਂ, ਭੂਆ ਨੂੰ ਕਹਿ ਦੂੰ, ਭੂਆ ਤੇਰੇ ਨਾਲ ਤਾਂ ਵਰਤਾਂਗੀ।
ਹਰਪ੍ਰੀਤ, ਉਰੇ ਆ ਪੁੱਤ, ਫੇਰ ਤੂੰ ਤਾਂ ਹੁਣ ਪੀਂਘ ਪਾ ਕੇ ਬਹਿ ਗਏ। ਕੋਈ ਮੈਨੂੰ ਕੋਈ ਗੱਲ ਦਾ ਕੋਈ ਦਿਓ ਦਿਓ ਕੋਈ ਬ- ਜਵਾਬ ਸਵਾਬ ਨਹੀਂ, ਫਿਰ ਮੈਂ ਉਹਨਾਂ ਦੇ ਜਾਨੀ ਆ ਭਾਈ।
ਭੂਆ ਗਿਆ ਤਾਂ ਹੋਇਆ, ਹੁਣ ਤੈਨੂੰ ਦੱਸਿਆ ਤਾਂ ਹੈਗਾ ਵੀ ਫੈਕਟਰੀ ਵਾਲਿਆਂ ਨਾਲ ਗੱਲ ਕਰਨ ਗਿਆ ਹੋਇਆ, ਤਾਏ ਦੇ ਰਾਹੀਂ ਗਿਆ, ਤਾਇਆ ਜਾਊ ਨਾਲ।
ਉਹ ਤਾਂ ਠੀਕ ਆ ਪੁੱਤ, ਮੈਂ ਤਾਂ ਹੁਣ ਕਦੋਂ ਦੇਖ ਡੀਕੀ ਜਾਨੀ ਆ, ਕਿਹੜੇ ਵੇਲੇ ਹੋ ਗਏ ਮੈਨੂੰ ਵੀ ਬੈਠੀ ਨੂੰ।
ਹਾਂ ਫਿਰ ਡੀਕਣਾ ਤਾਂ ਭੂਆ ਪੈਂਦੀ ਐ ਹੁਣ ਮਿੰਟ ਚ, ਉਹੀ ਗੱਲ ਹੱਥਾਂ ਦੇ ਸਰੋਂ ਦਾ ਜੰਮਦੀ ਨਹੀਂ, ਕਰੋੜ ਰੁਪਈਆ ਭੂਆ ਐ ਤਾਂ ਇਕੱਠਾ ਹੁੰਦਾ ਨਹੀਂ।
ਉਹ ਤਾਂ ਪੁੱਤ ਠੀਕ ਹੈਗਾ ਚੱਲ।
ਹਾਂ ਹਜੇ ਵੀ ਫੈਕਟਰੀ ਵਾਲਿਆਂ ਕੋਲੇ ਗਿਆ ਜੀ, ਫੈਕਟਰੀ ਵਾਲਿਆਂ ਨੂੰ ਵਾਹਣ ਚਾਹੀਦਾ ਉਹ ਫੇਰ ਹੀ ਲੈਣਗੇ।
ਉਹ ਤਾਂ ਪੁੱਤ ਭਾਲਦੇ ਫਿਰਦੇ ਨੇ, ਉਹ ਤਾਂ ਭਾਵੇਂ ਲ- ਲੱਖ ਕਿੱਲਾ ਹੋਵੇ।
ਲੈ ਕੋਈ ਨਹੀਂ, ਭੂਆ ਆ ਗਿਆ। ਕਿਵੇਂ ਬਣਿਆ?
ਬਣਨਾ ਤਾਂ ਕਿਵੇਂ ਤੀ, ਭੂਆ ਨੂੰ ਤਾਂ ਐਵੇਂ ਕੋਈ ਗਲਤੀ ਤਲਾਹਾਂ ਭੇਜੀ ਜਾਂਦਾ, ਇਹੀ ਤਾਂ ਕੋਈ ਗੱਲ ਹੈ ਨਹੀਂ ਜਿਹੜੀ ਜੀ ਕਰਦੀ ਤੀ ਭੂਆ।
ਹਾਂ। ਹਾਂ।
ਕਿਵੇਂ ਭਾਈ ਗਲਤ ਕੋਈ ਤਲਾਹਾਂ?
ਕਰੋੜ ਤੱਕ ਕਿਰਾ ਦਿੰਦੇ ਨੇ ਉਹ, ਉਹ ਤਾਂ ਪੰਜਾਹ ਕੁ ਲੱਖ ਰੁਪਏ ਦਿੰਦੇ ਨੇ ਕਿੱਲੇ ਦਾ।
ਹੋਰ ਕਿੰਨਾ?
ਦੇਖ ਲਾ ਭਾਈ, ਤੇ ਮੈਂ ਭੂਆ ਨੂੰ ਤਾਂ ਕਮਲੀ ਬਣਾਉਣੇ ਆ ਪੁੱਤ, ਐਡੀ ਭੂਆ ਕਮਲੀ ਨਹੀਂ ਜਮਾ। ਕੋਈ ਕਿਹੜਾ ਮੈਨੂੰ ਫੋਨ ਕਰਦਾ ਤੇ ਮੇਰੇ ਕੋਲੇ ਗਏ ਨੇ, ਉਹ ਗੱਪ ਤਾਂ ਨਹੀਂ ਮਾਰਦੇ, ਤੁਹਾਡੇ ਆਪਣੇ ਪਿੰਡ ਦੇ ਬੰਦੇ ਨੇ ਉਹ।
ਕੋਈ ਨਹੀਂ ਭੂਆ, ਫਿਰ ਠੰਡੇ ਮੈਂ ਤੈਨੂੰ ਸੁਣਤਾ ਲੈ ਗੱਲ।
ਹਰਪ੍ਰੀਤ, ਮੈਂ ਤਾਂ ਐਂ ਕਹਿੰਦਾ ਤੀ, ਚੱਲ ਕਿੰਨੇ ਮਰਜ਼ੀ ਪੈਸੇ ਦੇਣ ਉਹ, ਚੱਲ ਜੇ ਭੂਆ ਦੇ ਮਗਰੀ ਸੀ ਜੇ ਕ- ਕਰੋੜ ਦਿੰਦੇ ਆਪਾਂ ਨੂੰ ਤਾਂ ਚੰਗਾ ਹੀ, ਇੱਕ ਕਿੱਲੇ ਦਾ ਕਰੋੜ ਵੱਟਿਆ ਜਾਊ।
ਹਾਂ। ਹੂੰ। ਹੂੰ।
ਭੂਆ, ਇੱਕ ਮੇਰੀ ਗੱਲ ਸੁਣ ਲੈ, ਹੁਣ ਤੂੰ ਉਹ ਜਿਹੜੇ ਤਿੰਨ ਕਿੱਲੇ ਨੇਗੇ ਉਹ ਤਾਂ ਮੇਰੇ ਨਾਲ ਕਰਾ ਦੀ, ਠੀਕ ਹੈ?
ਹਾਂ ਠੀਕ ਹੈ ਪੁੱਤ,
ਚੌਥਾ ਕਿੱਲਾ ਤੂੰ ਫੈਕਟਰੀ ਵਾਲਿਆਂ ਨਾਲ ਕਰਾ ਦੀ, ਰੁਪਈਏ ਅਸੀਂ ਤੈਨੂੰ ਉਹਦੀ ਦੇ ਦਿਆਂਗੇ ਉੱਥੇ। ਇਹ ਤਾਂ
ਠੀਕ ਹੈ ਪੁੱਤ।
ਹਾਂ ਹਾਂ
ਗੱਲ ਠੀਕ ਹੈ, ਜੇ ਉਹ ਕਰੋੜ ਦਿੰਦੇ ਆ ਤਾਂ ਅਸੀਂ ਤੈਨੂੰ ਕਰੋੜ ਹੀ ਦੇ ਦਿਆਂਗੇ, ਜੇ ਉਹਨਾਂ ਨੇ ਸੱਤਰ ਪਝੱਤਰ ਦਿੱਤਾ ਤਾਂ ਉਹਨਾਂ ਦੇ ਦਿਆਂਗੇ। ਹੁਣ ਤੂੰ ਕਰੋੜ ਦਿੰਦੇ ਆ, ਕੋਈ ਗੱਲ, ਅਸੀਂ ਤਾਂ ਕਹਿੰਦਾ ਕਰੋੜ ਦੇਣ ਸਮਾਂ ਦੀ ਸਾਨੂੰ ਸਾਨੂੰ ਤਾਂ
ਕਰੋੜ ਦਿੰਦੇ ਨੇ ਪੁੱਤ। ਹਾਂ, ਕਰੋੜ ਦਿੰਦੇ ਨੇ। ਉਹ ਤਾਂ ਕਹਿੰਦੇ ਵੀ ਇੱਥੇ ਕੋਈ ਉਹ ਮ- ਕਿਹੜੇ ਮੈਨੂੰ ਫੋਨ ਕਰਦੇ ਨੇ, ਉਹ ਤਾਂ ਕਹਿੰਦੇ ਤੈਨੂੰ ਵੀਹ ਤੀਹ ਅਸੀਂ ਵੱਧ ਹੀ ਦਵਾਵਾਂਗੇ ਭਾਈ।
ਚਲ ਕੋਈ ਨਹੀਂ ਭੂਆ, ਉਹ ਤਾਂ ਹੁਣ ਜਦੋਂ ਆਪਾਂ ਜਾਵਾਂਗੇ ਉੱਥੇ ਤਾਇਆ ਵੀ ਨਾਲ ਹੈ, ਤਾਇਆ ਤੇਰੇ ਨਾਲ ਉਹੀ ਗੱਲ ਦਰਿਆ ਤਾਂ ਥੋੜਾ ਕਰੂਗਾ, ਤੇਰੇ ਕੋਲੇ ਆਵਾਂ ਜਾਵਾਂਗੇ ਵੀ ਕੋਈ ਗੱਲ ਨਹੀਂ, ਇਹੋ ਜਿਹੀ ਗੱਲ ਨਹੀਂ ਮੇਰੀ।
ਕੋਈ ਗੱਲ ਨਹੀਂ, ਬਾਕੀ ਤਾਂ ਕੋਈ ਗੱਲ। ਹਾਂ, ਤੇਰੇ ਕੋਲੇ ਹੁਣ ਤਾਂ ਅਸੀਂ ਵੱਧ ਆਇਆ ਕਰਾਂਗੇ ਸਮਾਂ ਦੀ ਉਦੋਂ।
ਹੁਣ ਦੇਖ ਮੈਂ ਤੈਨੂੰ ਐ ਕਹਿੰਦੀ ਆ ਭੂਆ, ਜਿਵੇਂ ਆਈਆਂ ਤੂੰ ਉਵੇਂ ਜ਼ਿਕਰ ਉਹੀ ਗੱਲ ਸਾਡੇ ਘਰੋਂ ਖੈਰ ਸੁੱਖ ਨਾਲ ਵਗ ਜਾ। ਜੇ ਕਿਤੇ ਮੇਰੀ ਬੇਬੇ ਆ ਗਈ ਨਾ, ਜੱਬ ਛਿੜ ਜੂ। ਮੇਰੀ ਬੇਬੇ ਨੂੰ ਪਤਾ ਲੱਗ ਗਿਆ ਨਾ ਵੀ ਇਹ ਵੀ ਕਿੱਲਾ ਪਕਾਉਂਦੀ ਹੈ, ਤੈਨੂੰ ਪਤਾ ਨਹੀਂ ਫਿਰ ਉਹਦਾ ਹੀ ਨਹੀਂ ਪਤਾ ਸਰ ਵੀ ਭੂਆ ਵਾਂਗੂ ਤੇਰੇ ਮਗਰ ਬੌਂਕਰ ਲੈ ਕੇ ਪੈ ਜੇ।
ਇਹ ਤੇਰੀ ਬੇਬੇ ਦੇ ਪੈਰੀ ਹੁੰਦੇ ਨੇ ਪੁੱਤ, ਕਿੰਨੇ ਕੰਮ ਹੋਏ ਨੇ।
ਹਾਂ
ਜੇ ਤੇਰੀ ਬੇਬੇ ਚੱਜ ਦੀ ਹੁੰਦੀ ਫਿਰ ਅਸੀਂ ਕਾਹਨੂੰ ਹਿੱਸੇ ਲੈ ਕੇ ਜਾਂਦੀਆਂ।
ਹਾਂ, ਇਹ ਤਾਂ ਭੂਆ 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 ਇਹਦਾ ਲੱਖ ਰੁਪਏ ਦੀ ਤੂੰ ਗੱਲ ਕਹੀ ਹੈ, ਉਹ ਜੇ ਮੇਰੀ ਭੂਆ ਦੇ ਮਗਰ ਪਈ ਤੀ ਉਹ ਤਾਂ ਹੀ ਕੰਡੇ ਬੀਜੇ ਹੈ।
ਉਹ
ਹੈਂ, ਸਾਰੀਆਂ
ਹਾਂ
ਚੱਲ ਕੋਈ ਨਹੀਂ, ਭੂਆ ਨੇ ਕਿਹੜਾ ਫਿਰ ਘੱਟ ਕਰੀ ਹੈਗੀ।
ਗੱਲਾਂ ਉਹੀ ਕੰਮ ਖਰਾਬ ਕਰਦੀ ਹੈ।
ਭੂਆ ਨੇ ਜਿਵੇਂ ਉਹੀ ਗੱਲ ਆਪਦਾ ਨਹੀਂ ਕੋਈ ਬਹੁਤ ਪਿਆ ਤਾਂ ਭੂਆ ਨੂੰ ਤੋੜਤਾ, ਇਹਨੂੰ ਵੀ ਤੋੜ ਕੇ ਰੱਖਤਾ ਪੇਕਿਆਂ ਨੂੰ ਹੁਣ।
ਟੁੱਟੀ ਤਾਂ ਪੁੱਤ ਪਹਿਲਾਂ ਦੀ ਪਏ ਸੀ, ਪਹਿਲਾਂ ਕਿਹੜਾ ਤੁਸੀਂ ਦੇਖ ਮੇਰੇ ਰੋਜ਼ ਹੀ ਆਉਂਦੇ ਸੀ, ਕਿਤੇ ਕੋਈ ਦੁੱਖ ਦੇ ਨਹੀਂ ਕੋਈ ਸੁੱਖ ਦੇ ਨਹੀਂ ਸੀ।
ਚੱਲ ਕੋਈ ਨਹੀਂ ਭੂਆ, ਮਾਰਾਂਗੇ ਗੇੜਾ, ਆਵਾਂਗੇ। ਤੇ ਲੈ ਤੂੰ ਚੱਕ ਝੋਲਾ ਤੇ ਜਦੋਂ ਤੈਨੂੰ ਫੋਨ ਕਰਿਆ ਤੂੰ ਤੜਕੇ ਆ ਜੀ ਉੱਥੇ।
ਹੁਣ ਤਾਂ ਪੁੱਤ ਮੈਨੂੰ ਪਤਾ ਹੀ ਹੈ, ਨਹੀਂ ਤਾਂ ਤੁਹਾਡੀ ਦੇਖ ਬੇਬੇ ਆਉਣ ਦੇਵੇ ਮੇਰੇ ਕੋਲੇ ਕੋ। ਤੁਸੀਂ ਪਹਿਲਾਂ ਨਹੀਂ ਸੀ ਆਉਂਦੇ, ਹੁਣ ਕਿਹੜਾ ਮੇਰੇ ਕੋਲ ਕੋਈ ਤੁਸੀਂ ਮਾਰੋਗੇ ਗੇੜਾ? ਮੈਨੂੰ ਪਤਾ ਹੀ ਹੈ ਉਹਦੀ ਬੱਦਲ ਬਾਈ ਦੀਂਦੀ ਹੈ।
ਚੱਲ ਠੀਕ ਹੈ ਭੂਆ, ਕੋਈ ਗੱਲ ਨਹੀਂ, ਆਵਾਂਗੇ ਜ਼ਰੂਰ। ਹੁਣ ਤੂੰ ਜਾ, ਜਿਵੇਂ ਤੈਨੂੰ ਕਿਹਾ ਸੀ ਨਾ, ਘਰੇ ਦੱਸਣ ਦੀ ਲੋੜ ਨਹੀਂ। ਤਿੰਨ ਕਿੱਲੇ ਮੇਰੇ ਨਾ ਤੇ ਚੌਥਾ ਕਿੱਲਾ ਫੈਕਟਰੀ ਨਾ ਕਰਾ ਦੀ, ਜੇ ਕਰੋੜ ਦਿੱਤਾ ਪੂਰਾ ਕਰੋੜ ਲਈ ਜਾ।
ਚੌਥਾ ਫੈਕਟਰੀ ਵਾਲਿਆਂ ਨਾਲ।
ਗੱਲ ਸਾਡੇ ਨਾਲ ਨਿਬੇੜ ਲੈ ਹੁਣ ਪਰੇ।
ਹਾਂ ਕੋਈ ਨਹੀਂ ਭੂਆ, ਭੂਆ ਤੂੰ ਫਿਰ ਵਗ ਜਾ ਦੇਖ
ਚੱਲ ਕੋਈ ਨਾ ਭਾਈ, ਤੁਹਾਡੇ ਨਾਲ ਦੇਖ ਮੈਂ ਲਵਾ ਜੂੰਗੀ ਤਿੰਨ ਕਿੱਲੇ ਤੇ ਇੱਕ ਕਿੱਲੇ ਭਾਈ ਮੈਂ ਆਪਦੇ ਸਾਰੇ ਪੈਸੇ ਚੱਕੂੰਗੀ ਕਰੋੜ ਰੁਪਈਆ।
ਹਾਂ, ਹੁਣ ਮਹਾ ਉਹਦੀ ਦੇਵਾਂਗੇ ਅਸੀਂ ਪੈਸੇ।
ਹਾਂ ਫੇਰ ਤੇ
ਤੁਰਤਾ।
ਹਾਂ, ਤੁਰਤ ਕਰ।
ਕਿਤੇ ਤੁਸੀਂ ਫੇਰ ਆਏ ਆਖੋ ਵੀ ਅੱਧ ਵਿੱਚ ਅੱਧ ਲੈ ਜਾ ਤੇ ਅੱਧੇ ਫੇਰ
ਨਾ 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 ਨਾ,
ਨਾ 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 ਭੂਆ ਨਹੀਂ, ਐ ਨਹੀਂ ਕਰਦੇ।
ਦੇਵਾਂਗੇ।
ਹਾਂ, ਉਹ ਤੂੰ ਵਧੀਆ ਕਰੇਂਗੀ, ਵਰਤੇਵਾ ਆਪਣਾ ਵਧੀਆ ਹੋਊਗਾ ਉਹ।
ਦੇਖ ਭੂਆ, ਮੇਰੀ ਬੇਬੇ ਕੋਲੇ ਵੀ ਨਹੀਂ ਹਜੇ ਅਸੀਂ ਗੱਲ ਕਰਦੇ, ਐ ਨਹੀਂ ਪਤਾ ਮੇਰੀ ਬੇਬੇ ਨੂੰ ਸਾਨੂੰ ਉੱਥੇ ਹੀ ਰੋਕਣਾ ਪੈ ਜੇ, ਕਹਿ ਦਈਏ ਵੀ ਅੱਜ ਦਾ ਦਿਨ ਮਾਮੇ ਕਹਿ ਨੂੰ ਉੱਥੇ ਹੀ ਰੱਖ ਲੈਣ, ਕੱਲ ਨੂੰ ਤੇਰਾ ਨਿਬੇੜਾ ਹੋ ਜੂ।
ਠੀਕ ਹੈ, ਇਹ ਵੀ ਗੱਲ ਠੀਕ ਹੈ।
ਚੱਲ ਕੋਈ ਨਾ ਭਾਈ,
ਹੋਰ ਹੁਣ
ਚੰਗਾ ਭੂਆ,
ਚੰਗਾ ਪੁੱਤ ਚੰਗਾ।
ਹਾਂ
ਕੋਈ ਨਹੀਂ, ਅਸੀਂ ਜ਼ਰੂਰ ਆਇਆ ਕਰਾਂਗੇ ਤੇਰੇ ਕੋਲੇ।
ਚੱਲ
ਚੰਗਾ ਭੂਆ।
ਹਾਂ,
ਕੋਈ ਨਾ ਭਾਈ, ਮੈਨੂੰ ਤਾਂ ਹੁਣ ਲੱਗਦਾ ਹੀ ਅਸੀਂ ਕਿਹੜਾ ਆਉਂਗੇ ਕਦੋਂ। ਮੈਂ ਹੁਣ ਜ਼ਮੀਨ ਦਾ ਹਿੱਸਾ ਲੈ ਗਈ ਪੁੱਤ, ਕਿੱਥੇ ਆਉਂਗੇ ਤੁਸੀਂ?
ਚੱਲ ਕੋਈ ਨਹੀਂ ਭੂਆ, ਕੋਈ ਗੱਲ ਨਹੀਂ,
ਕੋਈ ਪਹਿਲਾਂ ਨਹੀਂ ਸੀ ਮੇਰੇ ਕੋਲੇ ਆਉਂਦੇ, ਹੁਣ ਤੁਸੀਂ ਮੇਰੇ ਕੋਲੇ ਕਿਹੜਾ ਆਉਂਗੇ?
ਕੋਈ ਨਹੀਂ, ਕਦੇ ਲੰਘਦੇ ਟੱਪਦੇ ਤਾਂ ਗੇੜਾ ਮਾਰ ਹੀ ਲਵਾਂਗੇ, ਕਦੇ ਯਾਦ ਕਰ ਲਾਂਗੇ ਵੀ ਸਾਡੀ ਭੂਆ ਹੈਗੀ।
ਚੰਗਾ ਪੁੱਤ ਚੰਗਾ।
ਚੰਗਾ ਭੂਆ।
ਦੇਖ ਲੈ, ਹਜੇ ਵਰਤੇਵੇ ਭਾਲਦੀ ਏ ਉਹ। ਅਸੀਂ ਤਾਂ ਜਿਉਂਦੀ ਤੋਂ ਕੀ ਮਰੀ ਤੇ ਕੱਫਣ ਪਾਉਣ ਵੀ ਨਹੀਂ ਜਾਂਦੇ ਤੇ ਇਹਦੇ ਤੇ ਇਹ ਵਰਤੇਵਾ ਭਾਲਦੀ ਏ। ਦੇਖ ਲੈ, ਨਾਲੇ ਕਰੋੜ ਰੁਪਈਆ ਲੈ ਗਈ।
ਪਹਿਲੀ ਕਾਹਨੂੰ ਬੋਲੀ ਜਾਂਦਾ ਬੰਦੇ, ਉਹੀ ਗੱਲ ਜੇ ਬੰਦੇ ਨੂੰ ਗੱਲ ਸੁਣ ਜੇ ਨਾ ਅਗਲੇ ਨੂੰ ਗੁੱਸਾ ਆ ਜਾਂਦਾ, ਆਹ ਗੱਲਾਂ ਨਹੀਂ ਬੋਲੀ ਦੀਆਂ ਹੁੰਦੀਆਂ।
ਉਹ ਆ ਜਾਣ ਦੇ, ਗੁੱਸਾ ਆਉਂਦਾ ਉਸ।
ਉਹੀ ਗੱਲ ਆ, ਮਰੀ ਤੋਂ ਤਾਂ ਜਿਵੇਂ ਕਹਿੰਦੇ ਹੁੰਦੇ ਸਾਰੀਆਂ ਦੀ ਜਾਣਾ ਪਊਗਾ, ਉਹਦੇ ਵੀ ਜਾਣਾ ਪਊ ਜਿਹੜੀ ਟੁੱਟ ਗਈ।
ਹਾਂ, ਫੇ ਦੋਨੇ ਦੋਨੇ ਭੈਣਾਂ ਇੱਕੋ ਜਿਹੀਆਂ ਹੋ ਗਈਆਂ।
ਹਾਂ ਉਦੋਂ ਤਾਂ ਅਗਲਾ ਜਰਕਦੇ ਨੇ ਕਹਿਣ ਲੱਗਾ ਨਾ ਸੱਦੋ ਕੁੜੇ ਦੇ ਪੇਕਿਆਂ ਨੂੰ, ਉਦੋਂ ਤਾਂ ਪੇਕੇ ਬਣ ਜਾਂਦੇ ਆ, ਜਦੋਂ ਹਿੱਸੇ ਲੈ ਜਾਂਦੀਆਂ ਉਦੋਂ ਨਹੀਂ ਪੇਕੇ ਹੁੰਦੇ।
ਮੈਨੂੰ ਤਾਂ ਐਸੀ ਮੈਂ ਵੱਡੀ ਕਿਤੇ ਚੰਗੀ ਸੀ। ਉਹ ਤਾਂ ਸ਼ੁਕਰ ਹੈ ਫੈਕਟਰੀ ਆ ਗਈ, ਕਰੋੜ ਰੁਪਈਆ ਉਹਨਾਂ ਤੋਂ ਲੈ ਲੈ, ਕਿੱਥੋਂ ਕਰੋੜ ਰੁਪਈਆ ਬਣਦਾ ਸੀ।
ਕੋਈ ਨਹੀਂ, ਚੱਲ ਹੁਣ ਸਬਰ ਦੀ ਘੁੱਟ ਭਰ ਲਾਂਗੇ ਫਿਰ। ਹਾਂ ਮੈਂ ਤੈਨੂੰ ਦੱਸਾਂ, ਤੂੰ ਮਾਮੇ ਨੂੰ ਫੋਨ ਕਰਦੇ ਵੀ ਬੇਬੇ ਨੂੰ ਉੱਥੇ ਹੀ ਰੱਖ ਲੈ, ਜੇ ਬੇਬੇ ਆ ਗਈ ਨਾ ਪੰਗੇ ਛੱਡ ਜਾਣਗੇ।
ਠੀਕ ਆ, ਮੈਂ ਹੁਣੀ ਫੋਨ ਕਰਦਾ।
ਲਾ ਫੋਨ, ਦੇਖੀ ਜੂ ਜਿਵੇਂ ਬਣੂ, ਹੁਣ ਤਾਂ ਦੇਣੀ ਪਊ ਭੂਆ ਨੂੰ ਕਰੋੜ ਰੁਪਈਆ।